ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਇਸੇ ਦੇਸ਼ ਦੇ ਲੋਕ ਸੀਗੇ, ਜਿਨ੍ਹਾਂ ਨੂੰ ਆਪਾਂ ਸ਼ਡਿਊਲ ਕਾਸਟ ਕਹਿੰਦੇ ਆ, ਸ਼ਡਿਊਲ ਟ੍ਰਾਈਬ ਕਹਿੰਦੇ ਆ, ਜੰਗਲਾਂ ਦੇ ਵਿੱਚ ਰਹਿ ਰਹੇ ਸੀਗੇ, ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੇ ਸੀ। ਤੇ ਹੁਣ ਉਹੀ ਲੋਕਾਂ ਨੂੰ ਜਦੋਂ ਸੰਵਿਧਾਨ ਲਾਗੂ ਹੋ ਗਿਆ, ਉਸ ਤੋਂ ਬਾਅਦ ਅੱਜ ਉਹ ਮਹਿਲ ਮਨਾਰਿਆਂ ਤੱਕ ਪਹੁੰਚ ਗਏ, ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਚੱਲਣ ਡਏ ਆ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ। ਬਾਬਾ ਸਾਹਿਬ ਨੂੰ ਅੱਜ ਦੁਨੀਆ ਤੋਂ ਗਏ ਨੂੰ ਕਿੰਨੇ ਸਾਲ ਹੋ ਗਏ, ਪਰ ਉਹਨਾਂ ਦੇ ਵਿਚਾਰਾਂ ਤੋਂ ਹੀ ਇੰਨਾ ਖੌਫ ਆ ਵੀ ਉਹਨਾਂ ਦੀਆਂ ਮੂਰਤੀਆਂ ਤੋਂ ਵੀ ਡਰ ਲੱਗਦਾ ਇਹਨਾਂ ਲੋਕਾਂ ਨੂੰ।
ਜਦ ਤਾਈਂ ਅਸੀਂ ਲੋਕ ਖਿਲਰੇ ਆ, ਵੀ ਸਾਡੀ ਵੋਟਾਂ ਖਿਲਰੀਆਂ ਆ, ਤੇ ਉਦੋਂ ਤੱਕ ਇਹ ਕੁਛ ਹੋ ਹੀ ਜਾਣਾ ਸਾਡੇ ਨਾਲ। ਉਹਨਾਂ ਨੇ ਅਧਿਕਾਰ ਇਹ ਵੀ ਦਿੱਤਾ ਸੀ ਵੀ ਤੁਸੀਂ ਵਿਕਣਾ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਵੋਟ ਪਾ ਲਓ। ਵੱਖਰੀ ਗੱਲ ਹੈ ਤੁਹਾਡੀ ਜਿੱਥੇ ਸੋਚ ਸਮਝ ਤੁਹਾਡੀ ਕੰਮ ਕਰਦੀ ਆ, ਪਰ ਵਿਕ ਕੇ ਵੋਟ ਨਾ ਪਾਓ। ਇੱਕ ਪਈ ਤੁਸੀਂ ਗਧਾ ਲੈਣ ਚੱਲ ਜਾਓ, ਇਹ ਆਪਾਂ ਇੱਕ ਜੇ ਉਹ ਗਧਾ ਵੀ 1.5 ਲੱਖ ਦਾ ਅੱਜ ਦੇ ਟਾਈਮ 'ਚ ਆ, ਪਿਛਲੇ ਟਾਈਮ 60-70 ਹਜ਼ਾਰ ਦਾ ਸੀ, 1.5 ਲੱਖ ਦਾ ਅੱਜ ਕੱਲ੍ਹ ਗਧਾ ਹੋਣਾ। ਉਹ ਬੰਦਾ ਜਿਹੜਾ ਆਪਣੀ ਵੋਟ ਨੂੰ 5000 4000 'ਚ ਵੇਚ ਦਿੰਦਾ। ਸ਼ਰਾਬ ਦੇ ਠੇਕੇ ਦੇਖ ਲਓ ਗੁਰਾਇਆਂ ਦੇ ਵਿੱਚ, ਮੈਂ ਬਾਹਰਲੀ ਗੱਲ ਨਹੀਂ ਕਰਦਾ, ਮੈਂ ਆਪਣੇ ਗੁਰਾਇਆਂ ਦੀ ਗੱਲ ਕਰਦਾ। ਸ਼ਰਾਬ ਦੇ ਠੇਕੇ 5 ਤੋਂ 7 8 ਸੀਗੇ, ਅੱਜ ਦੇ ਟਾਈਮ ਦੇ ਤੁਸੀਂ ਗਿਣ ਲਓ, ਜਦ ਦੀ ਸਰਕਾਰ ਆਈ ਆ, 28 ਠੇਕੇ ਹੋ ਗਏ ਹੋਣੇ
ਗੁਰਾਇਆਂ ਦੇ ਵਿੱਚ।
ਗੁਰਾਇਆਂ ਦੇ ਵਿੱਚ। ਔਰ ਤੁਸੀਂ ਉਹਨਾਂ ਦੇ ਬੋਰਡ ਦੇਖੋ, ਫੁੱਟਪਾਥ ਜਿਹੜੇ ਪੈਦਲ ਤੁਰਨ ਵਾਸਤੇ ਸੀਗੇ, ਉਹਨਾਂ ਦੇ ਬੋਰਡ ਉਹਦੇ ਉੱਤੇ ਲੱਗੇ ਹੋਏ ਆ। ਸ਼ਹਿਰ ਦੇ ਵਿੱਚ ਪ੍ਰਸ਼ਾਸਨ ਸਾਡੇ ਦੀ ਬਿਲਕੁਲ ਨਿਗਾਹ ਨਹੀਂ ਆ। ਭਗਵੰਤ ਮਾਨ ਸਾਹਿਬ ਨੇ ਇਹ ਪਹਿਲਾਂ ਸ਼ਰਾਬ ਸਸਤੀ ਕੀਤੀ ਵੀ ਲੋਕਾਂ ਨੂੰ, ਯਾਨੀ ਕਿ ਜਿਹੜੇ ਨਹੀਂ ਵੀ ਪੀਂਦੇ ਸੀ ਉਹ ਵੀ ਲਾ ਲਏ।
ਆਦੀ ਕਰਤੀ।
ਆਦੀ ਕਰਤੇ ਜੀ। ਲੋਕੀ ਗੱਲ ਕਰ ਦਿੰਦੇ, ਕਹਿ ਦਿੰਦੇ ਜੀ ਵਿਕਾਊ, ਸਾਨੂੰ ਕਹਿ ਦਿੰਦੇ ਵਿਕਾਊ। ਜਦੋਂ ਉਹ ਬੀਐਸਪੀ 'ਚ ਹੁੰਦੇ ਉਹ ਗਲਤ ਲੱਗਦੇ, ਜਦੋਂ ਉਹ ਚੱਲ ਜਾਂਦੇ ਦੂਜੀ ਬੀਜੇਪੀ 'ਚ ਜਾਂ ਕਾਂਗਰਸ 'ਚ ਜਾਂ ਆਪ 'ਚ ਚੱਲ ਜਾਂਦੇ, ਉਹ ਫਿਰ ਸਰਫ ਨਾਲ ਧੋ ਕੇ ਚੱਲ ਜਾਂਦੇ ਜਾਂ ਦੁੱਧ 'ਚ ਨਹਾ ਕੇ ਚੱਲ ਜਾਂਦੇ ਆ। ਫਿਰ ਹੋ ਜਾਂਦੇ ਆ, ਹਾਂਜੀ ਇਹ ਤਾਂ ਬੰਦਾ ਹੀ ਬਹੁਤ ਵਧੀਆ ਸੀ ਜੀ, ਦੇਖੋ ਇਹਦੇ ਵਰਗਾ ਬੰਦਾ ਹੀ ਨਹੀਂ ਹੈਗਾ ਕੋਈ। ਬੀਐਸਪੀ ਦਾ ਜਿਹੜੇ ਚਾਰ ਵਾਰੀ ਭੈਣ ਜੀ ਆਪਣੇ ਮਾਇਆਵਤੀ ਜੀ ਚਾਰ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਯੂਪੀ ਦੇ ਵਿੱਚ, ਉਸ ਟਾਈਮ ਦੇ ਵਿੱਚ ਕਿੰਨਾ ਕੰਮ ਉਹਨਾਂ ਨੇ ਕੀਤਾ ਔਰ ਜਿੰਨੇ ਮੈਡੀਕਲ ਕਾਲਜ ਉਹਨਾਂ ਨੇ ਬਣਾਏ ਆ ਯੂਪੀ ਦੇ ਵਿੱਚ ਔਰ ਜਿੰਨਾ ਉਹਨਾਂ ਨੇ ਗੁੰਡਾ ਰਾਜ ਖਤਮ ਕੀਤਾ। ਬੀਐਸਪੀ ਆਂਦੀ ਆ, ਸਾਰੇ ਪੱਕੇ ਹੋਣਗੇ ਤੇ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਊਗਾ। ਬੀਐਸਪੀ ਸਰਕਾਰ ਆਂਦੀ ਹੈ ਵੀ ਇੱਕ ਇੱਦਾਂ ਦਾ ਕਾਨੂੰਨ ਹੋਵੇ, ਚਾਹੇ ਉਹ ਐਮਪੀ ਹੈ, ਚਾਹੇ ਐਮਐਲਏ, ਚਾਹੇ ਐਮਸੀ ਆ, ਵੀ ਉਹਨਾਂ ਦੇ ਬੱਚੇ ਸਾਰਿਆਂ ਦੇ ਇੱਕ ਸਰਕਾਰੀ ਸਕੂਲਾਂ ਵਿੱਚ ਪੜ੍ਹਨੇ ਚਾਹੀਦੇ ਆ।
ਜੈ ਭੀਮ, ਜੈ ਭਾਰਤ। Chetna Channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਪ੍ਰਦੀਪ ਰਾਜਾ। ਪਿਛਲੇ ਦਿਨੀਂ ਜੋ ਅੰਮ੍ਰਿਤਸਰ ਦੇ ਵਿੱਚ ਡਾਕਟਰ ਅੰਬੇਦਕਰ ਜੀ ਦਾ ਪੁਤਲੇ ਦੀ ਭੰਨ ਤੋੜ ਕੀਤੀ ਗਈ ਸੀ, ਉਸ ਵਿਅਕਤੀ ਨੂੰ ਭਾਵੇਂ ਕਿ ਗ੍ਰਿਫਤਾਰ ਕਰ ਲਿਆ ਗਿਆ ਹੈ, ਪਰ ਫਿਰ ਵੀ ਜਿਹੜਾ ਆ ਸੰਵਿਧਾਨ ਨੂੰ ਮੰਨਣ ਵਾਲੇ ਜਿਹੜੇ ਆ, ਸੰਵਿਧਾਨ ਵਿੱਚ ਆਸਥਾ ਰੱਖਣ ਵਾਲੇ, ਜਿਨ੍ਹਾਂ ਨੂੰ ਸੰਵਿਧਾਨ ਰਾਹੀਂ ਹੱਕ ਮਿਲੇ ਆ, ਉਹਨਾਂ ਦੇ ਮਨਾਂ ਨੂੰ ਕਾਫੀ ਠੇਸ ਪਹੁੰਚੀ ਆ ਤੇ ਲਗਾਤਾਰ ਜਿਹੜੇ ਪ੍ਰਦਰਸ਼ਨ, ਰੋਸ ਪ੍ਰਦਰਸ਼ਨ, ਪੰਜਾਬ ਬੰਦ ਵੀ ਰਿਹਾ ਆ। ਵੱਡੀਆਂ ਵੱਡੀਆਂ ਰਾਜਨੀਤਿਕ ਪਾਰਟੀਆਂ ਨੇ ਇਹਦੇ ਇਹ ਜਿਹੜਾ ਦੁੱਖ ਜ਼ਾਹਰ ਕੀਤਾ ਆ, ਇਹਦੀ ਨਿਖੇਧੀ ਕੀਤੀ ਆ। ਤੇ ਅੱਜ ਇਸ ਸੰਬੰਧ ਵਿੱਚ ਅਸੀਂ ਚਰਚਾ ਕਰਾਂਗੇ। ਤੇ ਮੇਰੇ ਨਾਲ ਨੇ ਰਕੇਸ਼ ਕੁਮਾਰ, ਜੋ ਇਹ ਫਿਲੌਰ ਹਲਕੇ ਦੇ ਬੀਐਸਪੀ ਦੇ ਕੈਸ਼ੀਅਰ ਆ, ਉਹਨਾਂ ਨਾਲ ਗੱਲ ਪਹਿਲਾਂ ਕਰਾਂਗੇ। ਦਇਆ ਸ਼ੰਕਰ ਜੋ ਸਿਟੀ ਦੇ ਗੁਰਾਇਆਂ ਦੇ ਪ੍ਰਧਾਨ, ਉਹ ਵੀ ਮੇਰੇ ਨਾਲ ਬੈਠੇ ਨੇ, ਉਹਨਾਂ ਨਾਲ ਵੀ ਗੱਲ ਕਰਾਂਗੇ। ਰਕੇਸ਼ ਜੀ, ਜੋ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਬੁੱਤ ਦੀ ਭੰਨ ਤੋੜ ਕੀਤੀ ਗਈ ਆ, ਕਈ ਸਾਲਾਂ ਤੋਂ ਲਗਾਤਾਰ ਇਹ ਜਿਹੜੇ ਬਾਬਾ ਸਾਹਿਬ ਦੇ ਬੁੱਤ ਜਿਹੜੇ ਤੋੜੇ ਜਾ ਰਹੇ ਆ, ਕੀ ਕਹੋਗੇ?
ਸਾਰੇ ਹੀ ਸਤਿਕਾਰਯੋਗ ਸਾਥੀਆਂ ਨੂੰ ਜੈ ਭੀਮ, ਜੈ ਭਾਰਤ। ਆਪ ਜੀ ਦਾ ਬਹੁਤ ਧੰਨਵਾਦ ਜੋ ਸਾਨੂੰ ਤੁਸੀਂ ਇੱਥੇ ਆ ਕੇ ਮਿਲੇ ਤੇ ਇਹ ਗੱਲਬਾਤ ਕਰਨ ਦਾ ਮੌਕਾ ਮਿਲਿਆ। ਰਾਜਾ ਜੀ, ਚੱਕਰ ਇਹ ਆ ਵੀ ਜਿਹੜੀ ਅੰਬੇਡਕਰ ਦੀ ਵਿਚਾਰਧਾਰਾ ਆ, ਇਹ ਮੁਰਦਿਆਂ ਦੇ ਵਿੱਚ ਜਿੰਦਾ ਹੋਣ ਦਾ ਸਬੂਤ ਦੀ ਵਿਚਾਰਧਾਰਾ ਆ। ਕਿਉਂਕਿ ਜਦੋਂ ਆਪਣਾ ਦੇਸ਼ ਜਿਹੜੇ ਸਿਸਟਮ ਦੇ ਵਿੱਚੋਂ ਇਸ ਟਾਈਮ ਚੱਲ ਰਿਹਾ ਆ, ਲੋਕ ਇੱਕ ਤਰ੍ਹਾਂ ਦਾ ਮੁਰਦੇ ਹੋ ਗਏ ਇੱਥੇ, ਮਤਲਬ ਵੀ ਕੋਈ ਗੱਲ ਹੀ ਹੈ ਨਹੀਂ ਕਰਨ ਵਾਲੀ, ਨਾ ਕੋਈ ਕਾਰੋਬਾਰ ਦੀ ਗੱਲਬਾਤ ਆ, ਨਾ ਕੋਈ ਸਮਾਨਤਾ ਦੀ ਗੱਲ ਆ, ਸਾਰੇ ਬਸ ਇੱਕ ਦੂਜੇ ਨੂੰ ਢਾਉਣ ਤੇ ਹੋਏ ਪਏ। ਤੇ ਇੱਕ ਹੀ ਇੱਕ ਵਿਚਾਰਧਾਰਾ ਪੂਰੇ ਦੇਸ਼ ਦੇ ਵਿੱਚ ਕੰਮ ਕਰ ਰਹੀ ਆ, ਅੰਬੇਡਕਰੀ ਵਿਚਾਰਧਾਰਾ, ਜਿਹੜੀ ਮਤਲਬ ਹਮੇਸ਼ਾ ਇੱਕ ਦੂਜੇ ਨੂੰ ਨਾਲ ਲੈ ਕੇ ਚੱਲਣ ਦੀ ਕੋਸ਼ਿਸ਼ ਕਰ ਰਹੀ ਆ ਔਰ ਪਖੰਡਵਾਦ ਦੇ ਖਿਲਾਫ ਆ। ਜਿੱਥੇ ਜਿਸ ਵਿਚਾਰਧਾਰਾ 'ਚ ਨੌਕਰੀਆਂ ਦੀ ਗੱਲ ਆ, ਸਮਾਨਤਾ ਦੀ ਗੱਲ ਆ, ਇਹ ਵਿਚਾਰਧਾਰਾ ਇੰਨੀ ਤੇਜ਼ੀ ਨਾਲ ਅੱਗੇ ਵੱਧ ਰਹੀ ਆ ਕੁਝ ਚੰਗੇ ਬੰਦਿਆਂ ਦੇ ਤਹਿਤ, ਤੇ ਉਹ ਥੋੜੇ ਹੋਣ ਦੇ ਬਾਵਜੂਦ ਵੀ ਇਹ ਸਿਸਟਮ ਸਾਰਾ ਇੰਨਾ ਉਹਨਾਂ ਤੋਂ ਡਰਦਾ ਆ ਵੀ ਇਸ ਜਿਹੜੀ ਇਹ ਚੀਜ਼ ਲਗਾਤਾਰ ਅੱਗੇ ਅੱਗੇ ਵਧੀ ਜਾ ਰਹੀ ਵੀ ਇਹਨੂੰ ਰੋਕਿਆ ਜਾਵੇ। ਇਹ ਉਸ ਲੜੀ ਦੇ ਤਹਿਤ ਹੀ ਮਤਲਬ ਕਦੀ ਸੰਸਦ ਦੇ ਅੰਦਰ ਆਪਣੇ ਅਮਿਤ ਸ਼ਾਹ ਜੀ ਆਪਣੇ ਬਿਆਨ ਦਿੰਦੇ ਆ ਵੀ ਹਾਂਜੀ ਜੀ, ਅੰਬੇਡਕਰ ਦਾ ਨਾਂ ਤੁਸੀਂ ਇੰਨੀ ਵਾਰੀ ਲੈਂਦੇ ਆ, ਜੇ ਕਿਸੇ ਭਗਵਾਨ ਦਾ ਨਾਂ ਲਿਆ ਹੁੰਦਾ ਤਾਂ ਤੁਹਾਨੂੰ <clears throat> ਸਵਰਗ ਮਿਲ ਜਾਣਾ ਸੀ। ਪਰ ਉਹਨਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਵੀ ਜਿਹੜੀ ਕਮਿਊਨਿਟੀ ਉਹਨਾਂ ਦਾ ਨਾਮ ਸਭ ਤੋਂ ਵੱਧ ਲੈਣ, ਚਲੋ ਹੁਣ ਤਾਂ ਸਾਰੇ ਹੀ ਲੈਣ ਲੱਗ ਪਏ ਆ, ਪਰ ਫਿਰ ਵੀ ਜਿਹੜੀ ਕਮਿਊਨਿਟੀਆਂ ਉਹਨਾਂ ਨੂੰ ਇੱਕ ਰੱਬ ਦੇ ਰੂਪ ਦੇ ਤੌਰ ਤੇ ਦੇਖਦੀ ਆ, ਵੀ ਉਹਨਾਂ ਲਈ ਤਾਂ ਇੱਥੇ ਸਵਰਗ ਪੈਦਾ ਕਰਤਾ ਉਹਨਾਂ ਨੇ। ਤੁਸੀਂ ਦੇਖੋ ਵੀ ਜਦੋਂ ਸੰਵਿਧਾਨ ਲਾਗੂ ਹੋਣ ਤੋਂ ਪਹਿਲਾਂ ਇਸੇ ਦੇਸ਼ ਦੇ ਲੋਕ ਸੀਗੇ, ਜਿਨ੍ਹਾਂ ਨੂੰ ਆਪਾਂ ਸ਼ਡਿਊਲ ਕਾਸਟ ਕਹਿੰਦੇ ਆ, ਸ਼ਡਿਊਲ ਟ੍ਰਾਈਬ ਕਹਿੰਦੇ ਆ, ਜੰਗਲਾਂ ਦੇ ਵਿੱਚ ਰਹਿ ਰਹੇ ਸੀਗੇ, ਝੁੱਗੀਆਂ ਝੌਂਪੜੀਆਂ ਦੇ ਵਿੱਚ ਰਹਿ ਰਹੇ ਸੀ। ਤੇ ਹੁਣ ਉਹੀ ਲੋਕਾਂ ਨੂੰ ਜਦੋਂ ਸੰਵਿਧਾਨ ਲਾਗੂ ਹੋ ਗਿਆ, ਉਸ ਤੋਂ ਬਾਅਦ ਅੱਜ ਉਹ ਮਹਿਲ ਮਨਾਰਿਆਂ ਤੱਕ ਪਹੁੰਚ ਗਏ ਆ, ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਚੱਲਣ ਡਏ ਆ, ਵੱਡੇ ਵੱਡੇ ਅਹੁਦਿਆਂ ਤੇ ਪਹੁੰਚ ਗਏ ਆ। ਤੇ ਉਹ ਜਿਹੜੇ ਬੰਦੇ ਨਰਕਾਂ 'ਚ ਰਹਿ ਰਹੇ ਸੀ, ਉਹ ਤਾਂ ਸਵਰਗ ਲੈ ਲਏ ਇੱਥੇ ਉਹਨਾਂ ਨੇ। ਮਤਲਬ ਉਸ ਵਿਚਾਰਧਾਰਾ ਨੂੰ ਰੋਕਣ ਦੇ ਲਈ ਹੀ ਇਹ ਸਾਰੇ ਸ਼ੜਯੰਤਰ ਰਚਦੇ ਆ। ਪਰ ਫਿਰ ਵੀ ਇਹ ਵਿਚਾਰਧਾਰਾ ਇੰਨੀ ਤੇਜ਼ੀ ਨਾਲ ਵੱਧ ਰਹੀ ਆ ਔਰ ਇੰਨੇ ਸਟਰੋਂਗ ਹੋ ਜਾਂਦਾ ਉਹ ਬੰਦਿਆਂ ਦਾ ਮਾਈਂਡ, ਜਿਹੜੇ ਅੰਬੇਡਕਰ ਦੇ ਫਾਲੋਅਰ ਆ, ਉਹ ਇਦਾਂ ਦੀਆਂ ਚੀਜ਼ਾਂ ਤੋਂ ਡਰਦੇ ਨਹੀਂ। ਉਹਨਾਂ ਨੂੰ ਪਤਾ ਵੀ ਇਹ ਚੀਜ਼ਾਂ ਚੱਲੀ ਜਾਣੀਆਂ। ਤੁਸੀਂ ਦੇਖੋ ਵੀ ਉਹ ਬਾਬਾ ਸਾਹਿਬ ਨੂੰ ਅੱਜ ਦੁਨੀਆ ਤੋਂ ਗਏ ਨੂੰ ਕਿੰਨੇ ਸਾਲ ਹੋ ਗਏ, ਪਰ ਉਹਨਾਂ ਦੇ ਵਿਚਾਰਾਂ ਤੋਂ ਹੀ ਇੰਨਾ ਖੌਫ ਆ ਵੀ ਉਹਨਾਂ ਦੀਆਂ ਮੂਰਤੀਆਂ ਤੋਂ ਵੀ ਡਰ ਲੱਗਦਾ ਇਹਨਾਂ ਲੋਕਾਂ ਨੂੰ।
ਵੀ ਜਦੋਂ ਉਹ ਇੱਥੇ ਸੀਗੇ ਦੁਨੀਆ ਤੇ ਤੁਰਦੇ ਫਿਰਦੇ, ਤੇ ਉਹ ਉਦੋਂ ਕਿੰਨਾ ਪਰੇਸ਼ਾਨ ਹੋਊਗਾ ਸਮਾਜ ਇਹ ਜਿਹੜਾ ਮਤਲਬ ਉਹਨਾਂ ਤੋਂ ਨਫ਼ਰਤ ਕਰਦਾ ਆ। ਤੇ ਅੱਜ ਜਦੋਂ ਉਹ ਇੱਥੇ ਹੈ ਵੀ ਨਹੀਂ, ਸਿਰਫ ਉਹਨਾਂ ਦੇ ਵਿਚਾਰਾਂ ਤੋਂ, ਉਹਨਾਂ ਦੀ ਮੂਰਤੀਆਂ ਤੋਂ ਡਰੀ ਜਾਂਦੇ।
ਜਿਸ ਤਰ੍ਹਾਂ ਲਗਾਤਾਰ ਜਿਹੜੀ ਮੰਗ ਕੀਤੀ ਜਾ ਰਹੀ ਹੈ ਕਿ NSA ਲਗਾਇਆ ਜਾਵੇ, ਕਿਉਂਕਿ ਭੰਨ ਤੋੜ ਹੁੰਦੀ ਆ। ਪਹਿਲਾਂ ਵੀ ਦੇਸ਼ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਦਕਰਾਂ ਦੇ ਬੁੱਤ ਤੇ ਹਮਲੇ ਹੁੰਦੇ ਆ ਰਹੇ ਆ। ਇਹ ਜਿਹੜਾ ਥੋੜ੍ਹੇ ਚਿਰ ਲਈ ਪ੍ਰਦਰਸ਼ਨ ਉਸ ਵੇਲੇ ਹੁੰਦਾ ਆ, ਬਾਅਦ ਵਿੱਚ ਉਹ ਗੱਲ ਲੁਕੀ ਛੁਪੀ ਰਹਿ ਜਾਂਦੀ ਹੈ। ਉਸ ਬਾਰੇ ਨਹੀਂ ਪਤਾ ਲੱਗਦਾ ਕਿ ਜਿਹੜਾ ਬੰਦੇ ਨੇ ਇਹ ਭੰਨ ਤੋੜ ਕੀਤੀ ਹੈ ਉਸ ਖਿਲਾਫ ਕੀ ਕਾਰਵਾਈ ਹੋਈ ਆ, ਕੀ ਉਹਨੂੰ ਸਜ਼ਾ ਮਿਲੀ ਆ। ਧਰਨੇ ਪ੍ਰਦਰਸ਼ਨਾਂ ਤੱਕ ਸੀਮਤ ਹੋ ਕੇ ਇਹ ਗੱਲ ਰਹਿ ਜਾਂਦੀ ਆ। NSA ਲਗਾਉਣ ਦੀ ਮੰਗ ਕੀਤੀ ਜਾ ਰਹੀ ਆ।
ਰਾਜਾ ਜੀ, ਇਹ ਜਿਹੜੀ ਛੇੜਖਾਨੀ ਹੁੰਦੀ ਹੈ ਕਿ ਅਚਨਚੇਤ ਨਹੀਂ ਹੁੰਦੀ ਵੀ ਇੱਕਦਮ ਪਲਾਨ ਹੋਇਆ ਤੇ ਆਪਾਂ ਉਹਨੂੰ ਕਰਤਾ। ਇਹ ਬੜੀ ਵੱਡੀਆਂ ਸਰਕਾਰਾਂ ਦੇ ਜਿਹੜੇ ਮਤਲਬ ਅੰਬੇਡਕਰ ਦੀ ਵਿਚਾਰਧਾਰਾ ਦੇ ਖਿਲਾਫ ਆ, ਚਾਹੇ ਉਹ ਕੋਈ ਵੀ ਪੋਲੀਟੀਕਲ ਪਾਰਟੀ ਆ, ਚਾਹੇ ਮੈਂ BJP ਦਾ ਨਾਮ ਲੈ ਲਵਾਂ, ਕਾਂਗਰਸ ਦਾ ਨਾਮ ਲੈ ਲਵਾਂ, ਜਿੱਥੇ ਆਮ ਆਦਮੀ ਪਾਰਟੀ ਹੁਣ ਪੰਜਾਬ ਦੇ ਵਿੱਚ ਚੱਲ ਰਹੀ ਹੈ।
ਪਰ ਕਾਂਗਰਸ ਵਾਲੇ ਤਾਂ ਲਗਾਤਾਰ ਜਾ ਕੇ ਉੱਥੇ ਸਟੈਚੂ ਦੀ ਸਫਾਈ ਕਰ ਰਹੇ ਆ, ਧੋ ਰਹੇ ਆ, ਉਹਦਾ ਨਿਖੇਧੀ ਵੀ ਕਰ ਰਹੇ ਆ।
ਸਰ, ਉਹ ਸਿਰਫ ਲੋਕ ਦਿਖਾਵਾ ਕਰ ਰਹੇ ਆ ਨਾ, ਸਿਰਫ ਲੋਕਾਂ ਲਈ ਦਿਖਾਵਾ ਲਈ ਆ, ਕਿਉਂਕਿ ਜਿਹੜੀਆਂ ਸਟੇਟਾਂ ਦੇ ਵਿੱਚ ਕਾਂਗਰਸ ਦਾ ਰਾਜ ਵੀ ਆ, ਉੱਥੇ ਵੀ ਅਣਦੇਖੀ ਹੁੰਦੀ ਆ, ਉੱਥੇ ਵੀ ਇਦਾਂ ਹੀ ਮਤਲਬ ਬਾਬਾ ਸਾਹਿਬ ਦੇ ਸਟੈਚੂ ਨਾਲ ਛੇੜਖਾਨੀਆਂ ਵੀ ਹੁੰਦੀਆਂ।
ਕਾਂਗਰਸ ਨੇ ਇੱਕ ਲਹਿਰ ਚਲਾਈ ਆ, ਜੈ ਬਾਪੂ, ਜੈ ਭੀਮ, ਜੈ ਸੰਵਿਧਾਨ।
ਹੁਣ ਕਾਂਗਰਸ ਨੂੰ ਪਤਾ ਲੱਗ ਗਿਆ ਨਾ ਵੀ ਕਾਂਗਰਸ ਦਾ ਜਿਹੜਾ ਕੇਡਰ ਵੋਟ ਹੈ ਉਹ ਖਿਸਕ ਗਿਆ ਸਾਰਾ। ਜਿਹੜਾ ਕਾਂਗਰਸ ਦਾ ਜਨਰਲ ਵੋਟਰ ਸੀਗਾ ਉਹ ਖਿਸਕ ਕੇ BJP 'ਚ ਚਲ ਗਿਆ, ਕੁਛ ਝਾੜੂ 'ਚ ਚਲ ਗਿਆ। ਵੀ ਜਿਹੜਾ ਸਾਡਾ ਸਮਾਜ ਬੈਠਾ ਹੈ ਉੱਥੇ, ਸ਼ਡਿਊਲ ਕਾਸਟ ਜਾਂ ਸ਼ਡਿਊਲ ਟ੍ਰਾਈਬ, ਹੁਣ ਉਹਨੂੰ ਰੋਕਣ ਲਈ ਮਤਲਬ ਇਹ ਸਾਰੀਆਂ ਸਾਜ਼ਿਸ਼ਾਂ ਆ ਵੀ ਬਾਬਾ ਸਾਹਿਬ ਦਾ ਨਾਂ ਲਿਆ ਜਾ ਰਿਹਾ ਵੀ ਬਾਬਾ ਸਾਹਿਬ ਦੇ ਨਾਂ ਤੇ ਅਸੀਂ ਇਹਨਾਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹਾਂ। ਤੇ ਹੋਰ ਦੇਖੋ ਕਿੰਨੀ ਦੇਰ ਤੱਕ ਬਣਾਈ ਰੱਖਦੇ, ਪਰ ਲੋਕ ਹੁਣ ਸਮਝਦਾਰ ਆ। ਮੈਨੂੰ ਨਹੀਂ ਲੱਗਦਾ ਵੀ ਹੁਣ ਲੋਕ ਇਹਨਾਂ ਕਾਂਗਰਸ ਦੀਆਂ ਚਾਪਲੂਸੀਆਂ ਦੇ ਵਿੱਚ ਆਉਣਗੇ।
ਇਹਨਾਂ ਨੇ ਸਿਟੀ ਗੁਰਾਇਆਂ ਦੇ BSP ਦੇ ਪ੍ਰਧਾਨ ਦਇਆ ਸ਼ੰਕਰ ਜੀ। ਦਇਆ ਸ਼ੰਕਰ ਜੀ, ਕੀ ਕਹੋਗੇ ਇਸ ਮੁੱਦੇ ਤੇ ਜਿਹੜਾ ਪੂਰੇ ਦੇਸ਼ ਵਿੱਚ ਮੁੱਦਾ ਜਿਹੜਾ ਭਖਿਆ ਹੋਇਆ, ਬਾਬਾ ਸਾਹਿਬ ਡਾਕਟਰ ਅੰਬੇਦਕਰ ਜਿਹੜਾ ਸਟੈਚੂ ਦੀ ਛੇੜਖਾਨੀ, ਤੋੜ ਭੰਨ ਕੀਤੀ ਗਈ ਆ?
ਜੈ ਭੀਮ ਜੀ, ਜੈ ਭਾਰਤ। ਪਹਿਲਾਂ ਤੁਹਾਡਾ ਧੰਨਵਾਦ ਕਰਦੇ ਹਾਂ ਜੀ ਮੈਂ Chetna Channel ਦਾ, ਰਾਜਾ ਸਾਹਿਬ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਤੱਕ ਪਹੁੰਚ ਕੀਤੀ। ਤੇ ਜਿੱਦਾਂ ਕਿ ਹੁਣ ਆਪਣੇ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਛੇੜਛਾੜ ਕੀਤੀ ਗਈ ਆ, ਇਹ ਜਿੱਥੇ ਤੱਕ ਸਾਡੀ ਸਮਝ ਤੇ ਮੇਰੀ ਆਪਣੀ ਪਰਸਨਲੀ ਸਮਝ ਦੇ ਵਿੱਚ ਇਹ ਆ ਵੀ ਕਿਸੇ ਸਰਕਾਰਾਂ ਦਾ ਪਿੱਛੇ ਹੱਥ ਆ, ਵੀ ਹੁਣ ਕਿਹਦੀ ਸਰਕਾਰਾਂ ਦਾ ਹੱਥ ਆ, ਵੀ ਸੈਂਟਰ ਗੌਰਮੈਂਟ ਦਾ ਜਾਂ ਸਾਡੀ ਪੰਜਾਬ ਦੀ ਗੌਰਮੈਂਟ ਦਾ ਹੱਥ ਹੈ ਇਹਦੇ ਵਿੱਚ।
ਪੰਜਾਬ ਸਰਕਾਰ
ਮੈਂ ਹੈਗਾ ਕਿਸੇ ਦਾ ਜ਼ਰੂਰ ਹੈ, ਨਹੀਂ ਤਾਂ ਇਹ ਨੋਰਮਲ ਜਿਹੀ ਗੱਲ ਹੈ, ਕੋਈ ਵੱਡਾ ਤੋਂ ਵੱਡਾ ਕਹਿੰਦੇ ਕਹਾਂਦਾ ਵੀ ਬਾਬਾ ਸਾਹਿਬ ਦੇ ਵੱਲ ਉਂਗਲ ਵੀ ਕਰਨੇ ਨੂੰ ਥਰਥਰਾਂਦਾ ਔਰ ਜੁਰਤ ਨਹੀਂ ਕਰਦਾ ਨਾ।
ਜ਼ਰੂਰਤ ਨਹੀਂ।
ਔਰ ਜਿੱਥੇ ਤੱਕ ਤੁਹਾਨੂੰ ਸਾਰਾ ਹੀ ਪਤਾ, ਆਪਣੇ ਜਿਹੜਾ ਬਹੁਜਨ ਸਮਾਜ ਆ ਸਾਰਿਆਂ ਨਾਲੋਂ ਵੱਧ ਗਿਣਤੀ ਦੇ ਵਿੱਚ ਹੈ ਜੀ। ਜੇ ਹੁਣ ਨਾਰਮਲ ਜਿਹੀ ਗੱਲ ਹੈ ਵੀ ਸਾਨੂੰ ਕੱਲ੍ਹ ਸਾਡੇ ਇੱਥੇ ਸ਼ਹਿਰ ਦੇ ਵਿੱਚ ਇੱਕ ਬੰਦੇ ਨੇ ਗੱਲ ਕੀਤੀ ਮੇਰੇ ਨਾਲ, ਕਹਿੰਦਾ ਜੀ ਸਾਡੇ ਸਮਾਜ ਗੁਰਾਇਆਂ ਦੇ ਵਿੱਚ ਸੁੱਤਾ ਆ, ਮਤਲਬ ਜਾਗਦਾ ਨਹੀਂ ਹੈਗਾ। ਮੈਂ ਕਿਹਾ ਉਹਦਾ ਕਾਰਨ ਕੀ ਕਾਰਨ ਵੀ ਤੁਸੀਂ ਇੱਦਾਂ ਕਿਉਂ ਕਿਹਾ? ਉਹ ਕਹਿੰਦੇ ਇੰਨਾ ਸਮਾਜ ਤੁਹਾਡਾ ਵੱਡਾ ਆ ਵੀ ਗੁਰਾਇਆਂ ਦੇ ਵਿੱਚ ਧਰਨਾ ਨਹੀਂ ਲੱਗਾ, ਬੰਦ, ਗੁਰਾਇਆ ਬੰਦ ਨਹੀਂ ਹੋਇਆ ਤੁਹਾਡੇ ਕੋਲੋਂ, ਵੀ ਬੰਦ ਨਹੀਂ ਕੀਤਾ ਗਿਆ। ਮੈਂ ਕਿਹਾ ਉਹਦਾ ਕਾਰਨ ਕੀ ਆ? ਕਹਿੰਦਾ ਐਡੀ ਬੜੀ ਗਿਣਤੀ ਆ ਵੀ ਸਮਾਜ ਦੀ, ਵੀ ਇੰਨਾ ਬਾਬਾ ਸਾਹਿਬ ਦੀ ਦੇਣ ਆ, ਬਾਬਾ ਸਾਹਿਬ ਦੇ ਪ੍ਰਤੀ ਤੁਹਾਡਾ ਕੋਈ ਪਿਆਰ ਨਹੀਂ। ਮੈਂ ਕਿਹਾ ਇੱਦਾਂ ਦੀ ਕੋਈ ਗੱਲ ਨਹੀਂ, ਸਾਡਾ ਜਿਹੜਾ ਉੱਪਰ ਕਰੀਮਪੁਰੀ ਸਾਹਿਬ ਨੇ ਸਾਨੂੰ ਨਾ, ਸਾਡਾ ਜਿਹੜਾ ਅਸੀਂ ਪਾਰਟੀ ਮੁਤਾਬਕ ਚੱਲੀਦਾ ਆਪਣੇ, ਹੈ ਨਾ, ਉੱਪਰ ਜੋ ਸਾਡਾ ਉੱਪਰ ਹੈੱਡ ਹੈ ਕਹਿੰਦੇ, ਅਸੀਂ ਉਹਦੇ ਤਰੀਕੇ ਨਾਲ ਹੀ ਚੱਲੀਦਾ। ਤੇ ਸਾਡਾ ਸੀਗਾ ਦੁਆਬੇ ਦਾ, ਸਾਡਾ ਸੀਗਾ ਫਗਵਾੜੇ ਦੇ ਵਿੱਚ, ਜਿਹੜਾ ਸਾਡਾ ਇਕੱਠ ਸੀਗਾ ਫਗਵਾੜੇ ਵਿੱਚ, ਇੱਕ ਥਾਂ ਇੱਕ ਮਤਲਬ ਆਪਾਂ ਸਟੇਜ ਤੇ ਇਕੱਠੇ ਹੋਣਾ ਸੀਗਾ, ਤੇ ਉਹਦੇ ਕਰਕੇ ਅਸੀਂ ਗੁਰਾਇਆਂ ਦੇ ਵਿੱਚ ਨਹੀਂ ਕੋਈ ਹਲਚਲ ਕੀਤੀ। ਗੁਰਾਇਆਂ ਦੇ ਵਿੱਚ ਸਾਡਾ ਇੱਕ ਸਾਂਝੀ ਭਾਈਚਾਰੇ ਸਾਰਿਆਂ ਦੇ ਨਾਲ ਇੱਕ ਸਾਡਾ ਇਕੱਠ ਮੱਠ ਰੱਖਿਆ ਹੋਇਆ ਸੀ ਔਰ ਅਸੀਂ ਸ਼ਾਂਤੀਪੂਰਵਕ ਇੱਕ ਆਪਣਾ ਰੋਸ ਪ੍ਰਦਰਸ਼ਨ ਕੀਤਾ ਗੁਰਾਇਆਂ ਦੇ ਵਿੱਚ ਵੀ, ਕੋਈ ਇਹੀ ਗੱਲ ਨਹੀਂ। ਰਹੀ ਗੱਲ, ਮੈਂ ਕਿਹਾ ਹੁਣ ਤੁਹਾਡੇ ਗੱਲ ਦੀ ਮੈਂ ਜਵਾਬ ਦੇ ਰਿਹਾ ਵੀ ਗੱਲ ਹੈਗੀ ਇੱਦਾਂ, ਜਦ ਤਾਈਂ ਅਸੀਂ ਲੋਕ ਖਿਲਰੇ ਹਾਂ, ਵੀ ਸਾਡੀ ਵੋਟਾਂ ਖਿਲਰੀਆਂ ਆ, ਤੇ ਉਦੋਂ ਤੱਕ ਇਹ ਕੁਛ ਹੋ ਹੀ ਜਾਣਾ ਸਾਡੇ ਨਾਲ। ਠੀਕ ਹੈ ਜੀ। ਹੁਣ ਦੇਖੋ, ਮੋਦੀ ਸਾਹਿਬ ਨੇ ਰਾਜ ਆ, ਬੀਜੇਪੀ ਦਾ ਰਾਜ ਆਇਆ, ਉਹਨਾਂ ਨੇ ਕਿ ਮੰਦਿਰ ਤਾਂ ਬਾਅਦ ਚ ਬਣਿਆ, ਪਹਿਲਾਂ ਉਹਨਾਂ ਦਾ ਰਾਜ ਆਇਆ ਸੈਂਟਰ ਦੇ ਵਿੱਚ ਨਾ, ਉਹਨਾਂ ਦਾ ਰਾਜ ਆਇਆ, ਉਸ ਤੋਂ ਬਾਅਦ ਮੰਦਿਰ ਬਣ ਗਿਆ। ਠੀਕ ਹੈ ਜੀ। ਉਹਨਾਂ ਨੇ ਆਪਣਾ ਜੋ ਉਹਨਾਂ ਦੀ ਚਾਹਤ ਸੀਗੀ ਜਾਂ ਉਹਨਾਂ ਦੇ ਸਮਾਜ ਦੀ ਚਾਹਤ ਸੀ, ਉਹਨਾਂ ਨੇ ਬਣਾਇਆ। ਇਸੇ ਤਰ੍ਹਾਂ ਜਿੱਦਣ ਸਾਡਾ ਰਾਜ ਆ ਗਿਆ ਨਾ, ਉੱਦਣ ਸਾਡੇ ਬਾਬਾ ਸਾਹਿਬ ਦੇ ਸਟੈਚੂ ਦੇ ਨਾਲ ਵੀ ਦੋ ਦੋ ਗਨਮੈਨ ਖੜ੍ਹੇ ਹੋਊਗੇ। ਤੇ ਜੇ ਇਹ ਸਾਡੇ ਗੱਲ ਵਾਕਿਆ ਸਾਡੇ ਮਤਲਬ ਕਿ ਸਾਡੇ ਸਮਾਜ ਨੂੰ ਦੁੱਖ ਹੈ ਨਾ, ਤੇ ਇਹਦਾ ਆਉਣ ਵਾਲੇ ਟਾਈਮ ਦੇ ਵਿੱਚ ਰਿਜ਼ਲਟ ਤੁਸੀਂ 27 ਦੇ ਵਿੱਚ ਦਿਖਾਲ ਦਿਓ। ਔਰ ਫਿਰ ਮੈਂ ਤੁਹਾਡੀ ਗੱਲ ਨੂੰ ਮਤਲਬ ਤੁਹਾਡੀ ਗੱਲ ਨਾਲ ਪੂਰਾ ਸਹਿਮਤ ਰਹੂੰਗਾ, ਹਾਂ ਵੀ ਤੁਸੀਂ ਵਾਕਿਆ ਸਹੀ ਆ। ਵੋਟਾਂ ਦੇ ਟਾਈਮ ਪੰਜ ਕੋਈ ਚਲੋ ਨਾ ਸਾਡੇ ਸਮਾਜ ਦਾ ਬਦਨਾਮ ਆ। ਮੈਂ ਇਸ ਇਲੈਕਸ਼ਨ, ਐਮਸੀ ਇਲੈਕਸ਼ਨ ਦੇ ਵਿੱਚ ਅਸੀਂ ਦੇਖ ਲਿਆ, ਸਾਡੇ ਬਸਪਾ ਵੱਲੋਂ ਅਸੀਂ ਚਾਰ ਕੈਂਡੀਡੇਟ ਆਪਣੇ ਲੜਾਏ ਸੀਗੇ, ਤੇ ਜਿਹੜਾ ਸਾਡਾ ਜਿੱਤਿਆ ਕੈਂਡੀਡੇਟ ਕਿੱਦਾਂ ਹਾਰਿਆ ਵਾ, ਇਹ ਤਕਰੀਬਨ ਸਾਰੇ ਸ਼ਹਿਰ ਨੂੰ ਪਤਾ ਵਾ ਵੀ ਹਵਾ ਬਣੀ ਹੋਈ ਸੀ, ਮਤਲਬ ਉਹਨਾਂ ਨਾਲ ਜਿਹੜੇ ਤੁਰਦੇ ਸੀ ਜੈਨੂਅਨ ਬੰਦੇ ਸਾਰੇ।
ਕਿੱਦਾਂ ਹਾਰਿਆ, ਇਹ ਸਾਨੂੰ ਵੀ ਦੱਸ ਦਿਓ।
ਇਹ ਹੁਣ ਮੈਂ ਤੁਹਾਨੂੰ ਦੱਸ ਰਿਹਾ ਕਿੱਦਾਂ ਹਾਰਿਆ। ਇਹ ਜਿਹੜਾ ਸਾਡੇ ਸਮਾਜ ਦੇ ਬੰਦਿਆਂ ਨੇ ਤਾਂ ਚਲੋ ਇੰਨਾ ਨਹੀਂ ਧੋਖਾ ਦਿੱਤਾ, ਪਰ ਜਿਹੜੇ ਆਪਣੇ ਆਪ ਨੂੰ ਉੱਚ ਸਮਾਜ ਦੇ ਸਮਝਦੇ ਆ, ਵੀ ਜਿਹੜੇ ਕਹਿੰਦੇ ਵੀ ਇਹ ਬੰਦੇ ਵਿਕਦੇ ਨਹੀਂ, ਇਹ ਬੰਦੇ ਵਧੀਆ ਕੰਮਕਾਰ ਵਾਲੇ ਬੰਦੇ ਆ ਨਾ, ਉਹ ਬੰਦੇ 5-5, 7-7 ਹਜ਼ਾਰ ਨੇ ਇੱਕ ਇੱਕ ਵੋਟ ਵਿਕੀ ਆ। ਇਹ ਚਲੋ ਸਾਡੇ ਕੋਲ ਹੁਣ ਅਸੀਂ
ਕਿਹੜੇ ਵਾਰਡ ਦੀ ਗੱਲ ਕਰਦੇ ਤੁਸੀਂ?
ਵਾਰਡ ਨੰਬਰ 5 ਦੀ ਗੱਲ ਕਰ ਰਹੇ। ਸ਼ਸ਼ੀ ਬਾਲਾ ਜੀ ਆਪਣੇ ਇੱਥੋਂ ਕੈਂਡੀਡੇਟ ਖੜ੍ਹੇ ਸੀਗੇ ਕਿ ਕੁਛ ਕੇ ਵੋਟਾਂ ਤੋਂ ਹਾਰੇ ਆ, ਮੇਰੇ ਖਿਆਲ ਆ 35, 40 ਕੇ ਵੋਟਾਂ ਤੋਂ। ਜੇ ਉਹ ਦੇਖਿਆ ਜਾਵੇ ਤਾਂ 20 ਕੇ ਵੋਟਾਂ ਤੋਂ, ਮਤਲਬ ਜੇ ਉਹ ਤੋਂ 20 ਆਪਣੇ ਹੋ ਜਾਂਦੇ, 20, 22 ਵੋਟਾਂ ਤੋਂ ਆਪਾਂ ਹਾਰੇ ਸੀਗੇ। ਤੇ ਉਹ ਸ਼ਸ਼ੀ ਬਾਲਾ ਜੀ ਨਹੀਂ ਹਾਰੇ, ਮਤਲਬ ਸਾਡੀ ਆਪਣੀ ਹਾਰ ਸੀ। ਤੇ ਲੋਕਾਂ ਨੇ ਬਿਲਕੁਲ ਹੀ ਨਹੀਂ ਦੇਖਿਆ ਵੀ ਅੱਗੇ ਵੀ ਸਾਡੇ ਚਲੋ ਜਿਹੜੇ ਐਮਸੀ ਸਾਹਿਬ ਹੁਣ ਬਣੇ ਆ, ਉਹ ਵੀ ਪਹਿਲਾਂ ਵੀ ਇੱਥੇ ਰਹਿ ਚੁੱਕੇ ਆ, ਉਹਨਾਂ ਨੇ ਕੋਈ ਕੰਮ ਨਹੀਂ ਮਤਲਬ ਕੀਤਾ, ਮੁੜ ਕੇ ਵੜੇ ਨਹੀਂ। ਉਸ ਤੋਂ ਬਾਅਦ ਚਲੋ ਪ੍ਰਧਾਨ ਜੀ ਆਏ, ਉਹ ਅਸੀਂ ਆਪਣੀ ਨਲਾਇਕੀ ਉਹ 'ਚ ਗਿਣਦੇ ਹਾਂ, ਵੀ ਅਸੀਂ ਕਿਸੇ ਨੂੰ ਕੀ ਕਹਿਣਾ, ਅਸੀਂ ਖੁਦ ਹੀ ਗਲਤ ਸੀਗੇ। ਚਲੋ ਹੁਣ ਸਾਨੂੰ ਅਕਲ ਆਈ, ਦੇਰ ਆਈ ਦਰੁਸਤ ਆਈ।
ਫਿਰ ਵੀ ਅਸੀਂ ਕੈਂਡੀਡੇਟ ਐਤਕੀ ਚੁਣਿਆ ਰਲ ਮਿਲ ਕੇ ਸਾਰਿਆਂ ਨੇ। ਕੁਛ ਕੁ ਬੰਦੇ ਨੇ, ਚਲੋ ਕਿਸੇ ਦਾ ਆਪਣਾ ਪਰਸਨਲ ਮੈਟਰ ਹੋਊਗਾ, ਪਰ ਇਹ 'ਚ ਨਹੀਂ ਲਿਆਉਣਾ ਚਾਹੀਦਾ ਸੀ। ਪਰ ਲੋਕਾਂ ਦੀਆਂ ਵੋਟਾਂ, ਤੁਸੀਂ ਇਹ ਸੋਚੋ, ਜਿਹੜੇ ਬੰਦੇ ਕਹਿੰਦੇ ਸੀ ਨਾ ਸਾਡੇ ਨਾਲੀਆਂ ਨਹੀਂ ਸਾਫ਼, ਸਾਡੇ ਇੱਥੇ ਪਾਣੀ ਦਾ ਨਿਕਾਸ ਹੈ ਨਹੀਂਗਾ ਤੇ ਸਾਡੇ ਇੱਥੇ ਲਾਈਟਾਂ ਨਹੀਂ ਲੱਗਦੀਆਂ, ਉਹ ਬੰਦੇ ਸਾਰਿਆਂ ਨੇ ਜਿਹੜੇ ਮੂਹਰੇ ਹੋ ਕੇ ਟੱਪ ਟੱਪ ਕੇ ਬੋਲਦੇ, ਉਹ ਸਾਰਿਆਂ ਨਾਲੋਂ ਪਹਿਲਾਂ ਵਿਕੇ ਆ।
ਅੱਛਾ।
ਉਹ ਸਾਰਿਆਂ ਨਾਲੋਂ ਪਹਿਲਾਂ ਵਿਕੇ ਆ, ਸਾਡੀ ਨਿਗਾਹ ਦੇ ਵਿੱਚ ਵੀ ਹੈ। ਚਲੋ ਅਸੀਂ ਕਿਸੇ ਨੂੰ ਆਪਣਾ ਬਾਬਾ ਸਾਹਿਬ ਨੇ ਅਧਿਕਾਰ ਲੈ ਕੇ ਦਿੱਤਾ ਆ, ਤੁਹਾਡੀ ਆਪਣੀ ਮਰਜ਼ੀ ਹੈ, ਪਰ ਉਹਨਾਂ ਨੇ ਅਧਿਕਾਰ ਇਹ ਵੀ ਦਿੱਤਾ ਸੀ ਵੀ ਤੁਸੀਂ ਵਿਕਣਾ ਨਹੀਂ, ਤੁਸੀਂ ਆਪਣੀ ਮਰਜ਼ੀ ਨਾਲ ਵੋਟ ਪਾ ਲਓ। ਵੱਖਰੀ ਗੱਲ ਹੈ ਤੁਹਾਡੀ ਜਿੱਥੇ ਸੋਚ ਸਮਝ ਤੁਹਾਡੀ ਕੰਮ ਕਰਦੀ ਆ, ਪਰ ਵਿਕ ਕੇ ਵੋਟ ਨਾ ਪਾਓ। ਇੱਕ ਰੁਪਈਏ ਤੁਸੀਂ ਗਧਾ ਲੈਣ ਚੱਲ ਜਾਓ, ਇਹ ਆਪਾਂ ਇੱਕ ਜੇ ਉਹ ਗਧਾ ਵੀ 1.5 ਲੱਖ ਦਾ ਅੱਜ ਦੇ ਟਾਈਮ 'ਚ ਆ, ਪਿਛਲੇ ਟਾਈਮ 60-70 ਹਜ਼ਾਰ ਦਾ ਸੀ, 1.5 ਲੱਖ ਦਾ ਅੱਜ ਕੱਲ੍ਹ ਗਧਾ ਹੋਣਾ। ਉਹ ਬੰਦਾ ਜਿਹੜਾ ਆਪਣੀ ਵੋਟ ਨੂੰ 5000 4000 'ਚ ਵੇਚ ਦਿੰਦਾ, ਫਿਰ ਮੁੜ ਕੇ ਆਸ ਕਰਦਾ ਯਾਰ ਸਾਡੀ ਤਾਂ ਚਲੋ ਉਹ ਬੰਦਿਆਂ ਦੀ ਨਹੀਂ ਇਹ ਪਾਰਟੀ ਹੈਗੀ ਆ। ਵੀ ਮੈਂ ਕਿਹਾ ਦੇਖੋ ਤੁਸੀਂ ਆਪਾਂ ਬੀਜੇਪੀ ਨੂੰ ਮੌਕਾ ਦਿੱਤਾ, ਕਾਂਗਰਸ ਵੀ ਆਈ ਆ, ਠੀਕ ਆ, ਉਹਨੂੰ ਵੀ ਮੌਕਾ ਦਿੱਤਾ। ਫਿਰ ਇੱਥੇ ਝਾੜੂ ਦੀ ਸਰਕਾਰ ਇੱਕ ਆਈ ਹੈ, ਕੇਜਰੀਵਾਲ ਸਾਹਿਬ ਕਹਿੰਦੇ ਸੀਗੇ ਵੀ ਇੱਥੇ ਆਹ ਲਾਲ ਬੱਤੀਆਂ ਵਾਲਾ ਸਿਸਟਮ ਅਸੀਂ ਖਤਮ ਕਰ ਦੇਣਾ ਨਾ, ਵੀ ਕੋਈ ਵੀ ਲਾਈਨ 'ਚ ਨਹੀਂ ਲੱਗੂਗਾ, ਨੇਤਾ ਵੀ ਲਾਈਨ 'ਚ ਲੱਗੂਗਾ ਜੇ ਕਿਤੇ ਕੰਮ ਆ ਤਾਂ, ਹਨਾ। ਔਰ ਤੁਸੀਂ ਇਹਦੇ ਸਿਕਿਉਰਿਟੀ ਦੇਖ ਲਓ, ਇਹਨਾਂ ਦੀ ਡਬਲ ਤੋਂ ਟ੍ਰਿਪਲ ਹੋ ਗਈ ਆ। ਜਿੰਨੇ ਪਹਿਲਾਂ ਇਹ ਮੁੱਖ ਮੰਤਰੀ ਆਪਣੇ ਭਗਵੰਤ ਮਾਨ ਸਾਹਿਬ ਦੇਖ ਲਓ, ਸ਼ਰਾਬ ਦੇ ਠੇਕੇ ਦੇਖ ਲਓ ਗੁਰਾਇਆਂ ਦੇ ਵਿੱਚ, ਮੈਂ ਬਾਹਰਲੀ ਗੱਲ ਨਹੀਂ ਕਰਦਾ, ਮੈਂ ਆਪਣੇ ਗੁਰਾਇਆਂ ਦੀ ਗੱਲ ਕਰਦਾ। ਸ਼ਰਾਬ ਦੇ ਠੇਕੇ 5 ਤੋਂ 7 8 ਸੀਗੇ, ਅੱਜ ਦੇ ਟਾਈਮ ਦੇ ਤੁਸੀਂ ਗਿਣ ਲਓ, ਜਦ ਦੀ ਸਰਕਾਰ ਆਈ ਆ, 28 ਠੇਕੇ ਹੋ ਗਏ ਹੋਣੇ ਆ ਗੁਰਾਇਆਂ ਦੇ ਵਿੱਚ।
ਗੁਰਾਇਆਂ ਦੇ ਵਿੱਚ।
ਔਰ ਤੁਸੀਂ ਉਹਨਾਂ ਦੇ ਬੋਰਡ ਦੇਖੋ, ਫੁੱਟਪਾਥ ਜਿਹੜੇ ਪੈਦਲ ਤੁਰਨ ਵਾਸਤੇ ਸੀਗੇ, ਉਹਨਾਂ ਦੇ ਬੋਰਡ ਉਹਦੇ ਉੱਤੇ ਲੱਗੇ ਹੋਏ ਆ। ਸ਼ਹਿਰ ਦੇ ਵਿੱਚ ਪ੍ਰਸ਼ਾਸਨ ਸਾਡੇ ਦੀ ਬਿਲਕੁਲ ਨਿਗਾਹ ਨਹੀਂ ਆ, ਸਾਰੇ ਐਮਸੀ ਸ਼ਹਿਰ ਦੇ ਹੀ ਆ, ਉਹ ਸਾਰਿਆਂ ਨੂੰ ਦੀਂਹਦਾ ਹੀ ਆ ਵੀ ਉਹ ਬੱਚਿਆਂ ਤੇ ਕੀ ਪ੍ਰਭਾਵ ਪੈਂਦਾ ਉਹਦਾ।
ਜਿਸ ਤਰ੍ਹਾਂ 20 ਠੇਕੇ ਗੁਰਾਇਆਂ ਦੇ ਵਿੱਚ ਵੱਧ ਗਏ ਆ, ਤੁਸੀਂ ਕੀ ਮੰਗ ਕਰਦੇ ਆ ਕਿ ਇਹ ਜਿਹੜੇ ਠੇਕੇ ਆ ਘਟਣੇ ਚਾਹੀਦੇ ਆ ਕਿ ਵਧਣੇ ਚਾਹੀਦੇ ਆ, ਕੀ ਹੋਣਾ ਚਾਹੀਦਾ?
ਮੈਂ ਪ੍ਰਸ਼ਾਸਨ ਤੇ ਇਹ ਮੰਗ ਕਰਦਾ ਜੀ, ਦੇਖੋ ਜੇ ਠੇਕੇ ਤੁਹਾਡੇ ਹੈਗੇ, ਤੁਸੀਂ 20 ਦੇ 50 ਖੋਲ੍ਹੋ, ਸਾਨੂੰ ਕੋਈ ਇੱਦਾਂ ਨਹੀਂ, ਜਿਹਨੇ ਪੀਣੀ ਹੈ ਖਾਣੀ ਹੈ, ਪਰ ਜਿਹੜਾ ਰੋਡ ਦੇ ਉੱਤੇ ਹੈ ਨਾ, ਇਹ ਬਹੁਤ ਗਲਤ ਹੈ। ਇਹਨੂੰ ਰੋਡ ਤੋਂ ਮਤਲਬ 30 ਤੋਂ 40 ਫੁੱਟ ਪਹਿਲਾਂ ਪਿੱਛੇ ਹੋਣਾ ਚਾਹੀਦਾ, ਜਿੱਦਾਂ ਆਪਣੇ ਕੈਪਟਨ ਸਾਹਿਬ ਨੇ ਇੱਕ ਵਾਰੀ ਕੀਤੇ ਸੀ ਇਹ।
ਨਹੀਂ, ਹਾਈ ਕੋਰਟ ਦੇ ਵੀ ਆਰਡਰ ਪਹਿਲਾਂ ਸੀਗੇ ਕਿ ਜਿਹੜਾ ਜੀਟੀ ਰੋਡ ਤੇ ਠੇਕਾ ਨਹੀਂ ਹੋਣਾ, ਠੇਕੇ ਬੰਦ ਵੀ ਰਹੇ ਆ।
ਹਾਂਜੀ, ਠੇਕੇ ਬੰਦ ਵੀ ਰਹੇ ਆ ਤੇ ਪਰ ਹਾਈ ਕੋਰਟ ਨੂੰ ਇੱਥੇ ਤੁਹਾਨੂੰ ਪਤਾ ਹੀ ਪੈਸਾ ਚੱਲਦਾ, ਗੌਰਮੈਂਟ ਨੂੰ ਪੈਸਾ ਪਹੁੰਚਦਾ ਸਿੱਧੇ। ਹੁਣ ਭਗਵੰਤ ਮਾਨ ਸਾਹਿਬ ਨੇ ਇਹ ਪਹਿਲਾਂ ਸ਼ਰਾਬ ਸਸਤੀ ਕੀਤੀ ਵੀ ਲੋਕਾਂ ਨੂੰ, ਯਾਨੀ ਕਿ ਜਿਹੜੇ ਨਹੀਂ ਵੀ ਪੀਂਦੇ ਸੀ ਉਹ ਵੀ ਲਾ ਲਏ।
ਆਦੀ ਕਰਤੀ।
ਆਦੀ ਕਰਤੇ ਜੀ, ਸਸਤੀ ਆ ਪੀ ਲਓ, ਨਿਆਣੇ ਵੀ ਲਾ ਪਏ, ਬੀਰਾਂ ਪੀ ਲਾ, ਹਨਾ, ਸਾਰਾ ਕੁਝ ਹੋਣ ਲੱਗ ਗਿਆ। ਉਸ ਤੋਂ ਬਾਅਦ ਇਹਨਾਂ ਠੇਕੇ ਵੀ ਚਾੜ੍ਹਤੇ, ਰੇਟ ਵੀ ਚਾੜ੍ਹਤੇ। ਜਿੱਦਾਂ ਜੀਓ ਦੀ ਸਿਮ ਸੀ, ਪਹਿਲਾਂ ਫ੍ਰੀ ਸੀਗੀ, ਬਾਅਦ 'ਚ ਉਹਨੇ ਜੀ ਰੇਟ ਕਰਤਾ ਵੀ ਇੰਨੇ ਨੇ, ਇੰਨੇ ਦੇ ਤੁਸੀਂ ਉਹ ਲੋਕਾਂ ਨੂੰ ਨਸ਼ਾ ਲਾਤਾ। ਉਹੀ ਚੀਜ਼ ਸ਼ਰਾਬ ਦਾ ਨਸ਼ਾ ਜਿਹਨੂੰ ਨਹੀਂ ਸੀ ਉਹ ਵੀ ਲੱਗ ਗਿਆ। ਜਿਹਨਾਂ ਨੇ ਫੋਨ ਨਹੀਂ ਸੀ ਜਿਹਨਾਂ ਚਲਾਣੇ ਆਉਂਦੇ, ਫ੍ਰੀ ਦਾ ਹੈ ਜੀ, ਵੀ ਔਖੇ ਸੌਖੇ ਫੋਨ ਲੈ ਲਓ, ਵੀ ਚਲਾਉਣਾ ਤਾਂ ਫ੍ਰੀ ਆ। ਵੀ ਉਹੀ ਚੀਜ਼ ਸੇਮ ਪਾਲਿਸੀ ਹੈ ਗੌਰਮੈਂਟ ਦੀ। ਹੁਣ ਲੋਕੀ ਸਮਝ ਨਾ ਸਮਝ, ਲੋਕਾਂ ਦੀ ਇੱਕ ਸਮਝ ਚਾਹੀਦੀ। ਲੋਕੀ ਗੱਲ ਕਰ ਦਿੰਦੇ, ਕਹਿ ਦਿੰਦੇ ਜੀ ਵਿਕਾਊ, ਸਾਨੂੰ ਕਹਿ ਦਿੰਦੇ ਵਿਕਾਊ। ਹਲੇ ਮੈਂ ਇੱਕ ਬਾਜ਼ਾਰ ਦੀ ਗੱਲ ਸੁਣੀ ਆ, ਕੱਲ ਦੀ ਗੱਲ ਆ, ਗੱਲ ਚੱਲ ਪਈ ਇਦਾਂ ਹੀ ਵੀ ਪਾਰਟੀ, ਮੈਂ ਕਿਹਾ ਜੀ ਸਾਰਿਆਂ ਨੂੰ ਮੌਕਾ ਮਿਲਦਾ ਹੈ, ਵੀ ਬੀਐਸਪੀ ਨੂੰ ਕਿਉਂ ਨਹੀਂ ਲੋਕ ਮੌਕਾ ਦਿੰਦੇ, ਜਿਹੜੀ ਕਿ ਸਾਫ਼ ਸੁਥਰੀ ਪਾਰਟੀ ਆ। ਔਰ ਕੋਈ ਵੀ ਇਹਦੇ 'ਚ ਕੋਈ ਜਿੰਨੇ ਵੀ ਲੀਡਰ ਤਿਆਰ ਹੋ ਕੇ ਗਏ ਆ, ਬੀਐਸਪੀ 'ਚ ਜਾਂਦੇ ਆ। ਜਦੋਂ ਉਹ ਬੀਐਸਪੀ 'ਚ ਹੁੰਦੇ, ਉਹ ਗਲਤ ਲੱਗਦੇ, ਜਦੋਂ ਉਹ ਚੱਲ ਜਾਂਦੇ ਦੂਜੀ ਬੀਜੇਪੀ 'ਚ ਜਾਂ ਕਾਂਗਰਸ 'ਚ ਜਾਂ ਆਪ 'ਚ ਚੱਲ ਜਾਂਦੇ, ਉਹ ਫਿਰ ਸਰਫ ਨਾਲ ਧੋ ਕੇ ਚੱਲ ਜਾਂਦੇ ਜਾਂ ਦੁੱਧ 'ਚ ਨਹਾ ਕੇ ਚੱਲ ਜਾਂਦੇ ਆ। ਫਿਰ ਹੋ ਜਾਂਦੇ ਆ, ਹਾਂਜੀ, ਇਹ ਤਾਂ ਬੰਦਾ ਹੀ ਬਹੁਤ ਵਧੀਆ ਸੀ ਜੀ, ਦੇਖੋ ਇਹਦੇ ਵਰਗਾ ਬੰਦਾ ਹੀ ਨਹੀਂ ਹੈਗਾ ਕੋਈ। ਜਦੋਂ ਸਾਡੀ ਬੀਐਸਪੀ 'ਚ ਹੁੰਦਾ, ਉਦੋਂ ਇਹ ਬੰਦੇ ਨੂੰ ਕਿਉਂ ਨਹੀਂ ਵੋਟ ਪੈਂਦੀ? ਉਹ ਸਾਰਿਆਂ ਨਾਲੋਂ ਵੱਧ ਵੋਟ ਸਾਡੇ ਸਮਾਜ ਦੀ ਆ। ਮੈਂ ਚਲੋ ਸਮਾਜ ਸਾਰਾ ਹੀ ਆਂਦਾ ਵਾ, ਸਾਰੀਆਂ ਕਾਸਟਾਂ ਸਾਡੇ ਸਮਾਜ 'ਚ ਆਉਂਦੀਆਂ, ਬਟ ਜਿਹੜੇ ਲੋਕਾਂ ਨੇ ਸਾਨੂੰ ਵੰਡਿਆ ਵਾ, ਉਹਨਾਂ ਲਈ ਕਹਿ ਰਿਹਾ ਵਾ ਵੀ ਸਾਡੇ ਅੱਵਲ ਤਾਂ ਲੋਕ ਹੁਣ ਸਮਝਦਾਰ ਆ, ਪੜ੍ਹੇ ਲਿਖੇ ਆ, ਵੀ ਲੋਕਾਂ ਨੂੰ ਮੈਂ ਅਪੀਲ ਵੀ ਕਰਦਾ ਤੁਹਾਡੇ ਚੈਨਲ ਦੇ ਮਾਧਿਅਮ ਵੀ ਤੁਸੀਂ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਝਾੜੂ ਨੂੰ ਵੀ ਚੁਣਿਆ ਸੀਗਾ, ਮੌਕਾ ਦਿੱਤਾ ਸੀ ਇੱਕ ਨਵੀਂ ਪਾਰਟੀ ਨਾਲ, ਇਹ ਨੈਸ਼ਨਲ ਪਾਰਟੀ ਆ। ਤੁਸੀਂ ਇਹਦੇ ਤੇ ਨੈੱਟ ਤੇ ਸਰਚ ਮਾਰ ਲਿਓ ਬੀਐਸਪੀ ਦਾ, ਜਿਹੜੇ ਚਾਰ ਵਾਰੀ ਭੈਣ ਜੀ ਆਪਣੇ ਮਾਇਆਵਤੀ ਜੀ ਚਾਰ ਵਾਰੀ ਮੁੱਖ ਮੰਤਰੀ ਰਹਿ ਚੁੱਕੇ ਯੂਪੀ ਦੇ ਵਿੱਚ, ਉਸ ਟਾਈਮ ਦੇ ਵਿੱਚ ਕਿੰਨਾ ਕੰਮ ਉਹਨਾਂ ਨੇ ਕੀਤਾ ਔਰ ਜਿੰਨੇ ਮੈਡੀਕਲ ਕਾਲਜ ਉਹਨਾਂ ਨੇ ਬਣਾਏ ਆ ਯੂਪੀ ਦੇ ਵਿੱਚ, ਔਰ ਜਿੰਨਾ ਉਹਨਾਂ ਨੇ ਗੁੰਡਾ ਰਾਜ ਖਤਮ ਕੀਤਾ। ਇੱਕ ਰਾਜਾ ਭਈਆ ਹੁੰਦੇ ਸੀਗੇ, ਉਹਨਾਂ ਨੇ ਮਗਰਮੱਛਾਂ ਨੂੰ ਬੰਦੇ ਸੱਟ ਦਿੰਦੇ ਵੀ ਜੇ ਉਹਦੇ ਮੂਹਰੇ ਤਿੰਨ ਪੰਜ ਵੀ ਕਰਦਾ ਸੀ, ਉਹਨੂੰ ਚੱਕ ਕੇ ਜੇਲ੍ਹ 'ਚ ਦੇ ਦਿੱਤਾ ਸੀਗਾ। ਔਰ ਕਿਸੇ ਇੰਨੀ ਸਰਕਾਰ, ਇਹੀ ਕਾਂਗਰਸ ਦੇ ਰਾਜ, ਪਹਿਲਾਂ ਕਾਂਗਰਸ ਦੇ ਰਾਜ ਚੱਲਦਾ ਸੀ, ਕਾਂਗਰਸ ਦੇ ਰਾਜ ਦੇ ਵਿੱਚ ਇੰਨਾ ਉਹਨੂੰ ਵਧਾਵਾ ਸੀਗਾ, ਜਿੱਦਣ ਭੈਣ ਜੀ ਮਾਇਆਵਤੀ ਜੀ ਆਪਣੇ ਆਏ, ਉਹਨਾਂ ਨੇ ਗੁੰਡਾ ਰਾਜ ਸਾਰਾ ਪੂਰਾ ਖਤਮ ਕੀਤਾ। ਕਈ ਲੋਕ ਸਵਾਲ ਕਰ ਦਿੰਦੇ, ਭੈਣ ਜੀ ਤਾਂ ਬੋਲਦੇ ਨਹੀਂ। ਉਹ ਸਾਡੀ ਇੱਕ ਪਾਰਟੀ ਦਾ ਇੱਕ ਅਸੂਲ ਆ ਵੀ ਅਸੀਂ ਆਲਤੂ ਫਾਲਤੂ ਗੱਲਾਂ ਨਹੀਂ ਕਰਦੇ। ਸਾਡੇ ਸੀਨੀਅਰ ਵੀ ਇਦਾਂ ਹੀ ਆ, ਅਸੀਂ ਹੁਣ ਥੱਲੇ ਲੱਗੇ, ਸਾਨੂੰ ਵੀ ਉਹੀ ਚੀਜ਼ ਸਿਖਾਈ ਜਾਂਦੀ ਆ।
ਜਿਸ ਤਰ੍ਹਾਂ ਤੁਸੀਂ ਸਿਟੀ ਗੁਰਾਇਆਂ ਦੇ ਪ੍ਰਧਾਨ ਆ, ਗੁਰਾਇਆਂ ਦੇ ਵਿੱਚ ਬਸਪਾ ਕਾਫੀ ਪਛੜੀ ਹੋਈ ਆ, ਗੁਰਾਇਆਂ ਵਿੱਚ ਇਹ ਜਿਹੜਾ ਸੰਗਠਨ ਆ, ਉਹ ਕਿੰਨਾ ਕੁ ਤੁਸੀਂ ਤਿਆਰ ਕਰ ਰਹੇ ਹੋ?
ਮੈਂ ਗੁਰਾਇਆਂ ਵਿੱਚ ਜਿੱਦਾਂ ਮੇਰੇ ਤੋਂ ਪਹਿਲਾਂ ਕਾਕੂ ਕਲਿਆਣ ਜੀ ਆਪਣੇ, ਹਨਾ, ਭਾਜੀ ਹੁਣੀ ਵੱਡੇ ਮੇਰੇ ਤੋਂ ਉਹ ਇਹ ਸੀਗੇ ਸ਼ਹਿਰ ਦੇ ਪ੍ਰਧਾਨ, ਇਹਨਾਂ ਦੀ ਮਿਹਨਤ ਕੀਤੀ ਹੋਈ, ਚਲੋ ਇਹਨਾਂ ਕੋਲ ਟਾਈਮ ਨਹੀਂ ਹੁੰਦਾ ਬਿਜ਼ਨਸ ਦੇ ਤੋਂ, ਮੇਰੇ ਤੋਂ ਵੀ ਟਾਈਮ, ਮੈਂ ਵੀ ਬਿਜ਼ਨਸਮੈਨ ਆ, ਪਰ ਫਿਰ ਵੀ ਮੈਂ ਚਲੋ ਟਾਈਮ ਕੱਢ ਲੈਂਦਾ। ਇਹਨਾਂ ਦੀ ਮਿਹਨਤ ਕੀਤੀ ਹੋਈ ਮੇਰੇ ਨਾਲ ਜੁੜੀ ਆ ਤੇ ਮੈਨੂੰ ਡਬਲ ਸਪੋਰਟ ਮਿਲ ਗਈ, ਅੱਜ ਵੀ ਮੇਰੇ ਨਾਲ ਆ। ਔਰ ਮੇਰੇ ਸੀਨੀਅਰ ਹਲਕਾ ਫਿਲੌਰ ਦੇ ਪ੍ਰਧਾਨ ਸੁਖਵਿੰਦਰ ਬਿੱਟੂ ਜੀ ਸਾਡੇ, ਉਹਨਾਂ ਨੇ ਪੂਰੀ ਸਾਨੂੰ ਮਤਲਬ ਪੂਰਾ ਆਸ਼ੀਰਵਾਦ ਆ ਸਾਡੇ ਤੇ, ਤੇ ਸਾਡੇ ਉੱਪਰਲੇ ਜਿੰਨੇ ਅਫਸਰ ਵੀ ਤੁਸੀਂ ਕੰਮ ਕਰੋ, ਡਟ ਕੇ ਕਰੋ, ਵੀ ਕਿਸੇ ਦਾ ਕਿਸੇ ਤਰ੍ਹਾਂ ਦਾ ਕੋਈ ਮਸਲਾ ਆ, ਥਾਣੇ, ਕੋਰਟ ਕਚਹਿਰੀ ਜਿੱਥੇ ਵੀ ਆ, ਜੇ ਕਿਸੇ ਨਾਲ ਧੱਕਾ ਹੁੰਦਾ ਨਹੀਂ ਆਇਆ, ਵੀ ਤੁਸੀਂ ਉੱਥੇ ਡਟ ਕੇ ਉਹਨਾਂ ਨਾਲ ਖੜੇ ਹੋ, ਅਸੀਂ ਤੁਹਾਡੇ ਨਾਲ ਪੂਰੀ ਸਪੋਰਟ ਹੈ ਬੀਐਸਪੀ ਦੀ। ਅਤੇ ਸ਼ਹਿਰ ਦੇ ਵਿੱਚ ਵੀ ਮੈਨੂੰ ਕਾਫੀ ਲੋਕਾਂ ਦਾ ਹੁੰਗਾਰਾ ਮਿਲਿਆ ਹੈ ਵੀ ਅਸੀਂ ਤੁਹਾਡੇ ਨਾਲ ਆ ਤੇ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਤੁਹਾਨੂੰ ਦਿਖਾਲ ਦੇਣਾ ਆ ਵੀ ਅਸੀਂ ਬੂਥ ਵਾਈਜ਼ ਆਪਣੇ ਟੀਮਾਂ ਤਿਆਰ ਕਰ ਰਹੇ ਆ। ਉਹ ਵੀ ਰਿਜ਼ਲਟ 27 ਦੇ ਵਿੱਚ, ਯਾਨੀ ਕਿ ਤੁਹਾਨੂੰ ਦੱਸਦਾ ਰਿਜ਼ਲਟ ਦਿਖਾ ਲੈਣਾ। ਪਰ ਮੈਂ ਫਿਰ ਵੀ ਲੋਕਾਂ ਨੂੰ ਅਪੀਲ ਜ਼ਰੂਰ ਕਰਦਾ ਵੀ ਤੁਸੀਂ ਸਹੀ ਗਲਤ ਜ਼ਰੂਰ ਦੇਖੋ। ਅਸੀਂ ਦੇਖੋ ਹੁਣ ਆਪਣੇ ਨਗਰ ਕੌਂਸਲ ਚੱਲ ਜਾਓ, ਨਗਰ ਕੌਂਸਲ ਸਾਰਿਆਂ ਦਾ ਔਖਾ ਕੰਮ ਕਿਹਦਾ ਆ?
ਸ਼ਹਿਰ ਦੇ ਵਿੱਚ ਕਿਤੇ ਵੀ, ਇਕੱਲੇ ਆਪਣੇ ਗੁਰਾਇਆ ਨਗਰ ਕੌਂਸਲ ਕਿਤੇ ਵੀ, ਸਾਰਿਆਂ ਨਾਲੋਂ ਔਖਾ ਕੰਮ ਹੈ ਸਾਫ਼ ਸਫਾਈ ਵਾਲੇ। ਜੇ ਮੈਂ ਕਹਿੰਦਾ ਕੋਈ ਵੀ ਬਿਜ਼ਨਸ, ਮੈਂ ਆਪ ਕਹਿੰਦਾ ਮੈਂ 1 ਘੰਟਾ ਨਹੀਂ ਕਰ ਸਕਦਾ, ਮੈਂ 10 ਮਿੰਟ ਨਹੀਂ ਕਰ ਸਕਦਾ ਮੈਂ ਕਿਸੇ ਦੀ, ਤੇ ਉਹ ਬੰਦੇ ਦੀ ਤਨਖਾਹ ਕਿੰਨੀ ਹੈ ਜੀ? ਕਿੰਨੀ ਤਾਂ 8 ਤੋਂ ਮੇਰੇ 8 ਹੋਊਗੀ, 9 ਹੋਊਗੀ, ਇੰਨੀ ਹੋ ਸਕਦੀ ਵੱਧ ਤੋਂ ਵੱਧ। ਸਵੇਰੇ 8 ਵਜੇ ਤੋਂ ਸ਼ੁਰੂ ਹੋ ਜਾਂਦੇ, ਉਹਨਾਂ ਦੀ ਕੋਈ ਛੁੱਟੀ ਨਹੀਂ ਹੁੰਦੀ। ਦਫ਼ਤਰ ਦੇ ਵਿੱਚ ਬੈਠਿਆਂ ਦੀ ਸ਼ਨੀਵਾਰ ਐਤਵਾਰ ਪੱਕੀ ਛੁੱਟੀ ਆ, ਉਹਨਾਂ ਦੀ ਕੋਈ ਛੁੱਟੀ ਨਹੀਂ, ਨਾ ਸ਼ਨੀਵਾਰ ਦੀ, ਨਾ ਐਤਵਾਰ ਦੀ, ਨਾ ਕਿਸੇ ਦਿਨ ਤਿਉਹਾਰ ਦੀ ਛੁੱਟੀ ਆ। ਪੰਜਾਬ ਬੰਦ ਸੀ, ਪਰ ਉਹ ਸਾਡੇ ਲੋਕ ਇੱਥੇ ਸਫਾਈਆਂ ਕਰਦੇ ਸੀ। ਆਹ ਹੁਣ ਦੀ ਗੱਲ ਆ, ਠੀਕ ਹੈ ਜੀ। ਤੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਆਪਣੇ ਮਾਈਂਡ ਤੋਂ, ਮਤਲਬ ਸਾਡੇ ਜੋ ਸਾਡੇ ਪਲੈਨਿੰਗ ਆ, ਪਾਰਟੀ ਦੀ ਪਲੈਨਿੰਗ ਆ ਵੀ ਜਿੰਨੇ ਕੱਚੇ ਬੰਦੇ ਆ ਕਿਸੇ ਵੀ, ਚਾਹੇ ਸਫਾਈ 'ਚ ਆ, ਚਾਹੇ ਬਿਜਲੀ ਮਹਿਕਮੇ 'ਚ ਆ, ਚਾਹੇ ਟੀਚਰ ਆ, ਵੀ ਉਹਨਾਂ ਨੂੰ ਪੱਕੇ ਕੀਤੇ ਜਾਣਗੇ ਸਾਰੇ। BSP ਆਂਦੀ ਆ, ਸਾਰੇ ਪੱਕੇ ਹੋਣਗੇ ਤੇ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦਿੱਤਾ ਜਾਊਗਾ। ਚਾਹੇ ਜਿਹੜੇ ਕਿ ਹੁਣ ਸਰਕਾਰੀ ਸਕੂਲ ਆ, ਆਪਣੇ ਸਰਕਾਰੀ ਸਕੂਲਾਂ ਵਿੱਚ ਟੀਚਰ ਹੈ ਨਹੀਂ ਗੇ, ਟੀਚਰ ਪੂਰੇ ਕੀਤੇ ਜਾਣਗੇ ਤੇ ਜੋ ਜਿੱਥੇ ਲੋੜ ਆ ਪਬਲਿਕ ਦੇ ਵਾਸਤੇ, ਉਹ ਸਾਰੀਆਂ ਲੋੜਾਂ ਪੂਰੀਆਂ ਕੀਤੀਆਂ ਜਾਣਗੀਆਂ। ਸਰਕਾਰੀ ਜੋ ਵੀ ਉਹਨਾਂ ਦਾ ਹੱਕ ਬਣਦਾ ਸਰਕਾਰੀ ਨੌਕਰੀਆਂ ਤੇ ਹੀ ਉਹਨਾਂ ਨੂੰ ਤਨਖਾਹ ਪੂਰੀ ਦਿੱਤੀ ਜਾਣਗੀ, ਜਿਹਦੇ ਨਾਲ ਉਹਨਾਂ ਦਾ ਘਰ ਪਰਿਵਾਰ ਵਧੀਆ ਚੱਲ ਸਕੇ ਔਰ ਉਹ ਆਪਣੇ ਬੱਚੇ ਵਧੀਆ ਪੜ੍ਹਾ ਸਕਣ, ਬੱਚੇ ਵਧੀਆ ਕੱਪੜੇ ਪਾ ਸਕਣ। ਹੁਣ ਲੀਡਰ ਆ ਸਾਡੇ ਜਿੰਨੇ ਲੀਡਰ, ਇਹਨਾਂ ਦੇ ਬੱਚੇ ਕਿਉਂ ਨਹੀਂ ਸਰਕਾਰੀ ਸਕੂਲਾਂ 'ਚ ਪੜ੍ਹਦੇ? ਇੱਕ MC ਦਾ, ਇੱਕ ਪੰਚ ਸਰਪੰਚ ਦਾ ਬੱਚਾ ਨਹੀਂ ਪੜ੍ਹਦਾ। ਮੇਰੀ ਇੱਕ ਅਪੀਲ ਹੋਊਗੀ ਵੀ ਆਹ ਸੋਚ ਆ ਵੀ BSP ਸਰਕਾਰ ਆਂਦੀ ਹੈ ਵੀ ਇੱਕ ਇੱਦਾਂ ਦਾ ਕਾਨੂੰਨ ਹੋਵੇ, ਚਾਹੇ ਉਹ MP ਹੈ, ਚਾਹੇ MLA, ਚਾਹੇ MC ਆ, ਵੀ ਉਹਨਾਂ ਦੇ ਬੱਚੇ ਸਾਰਿਆਂ ਦੇ ਇੱਕ ਸਰਕਾਰੀ ਸਕੂਲਾਂ ਵਿੱਚ ਪੜ੍ਹਨੇ ਚਾਹੀਦੇ ਆ। ਹਾਂ, ਪ੍ਰਾਈਵੇਟ ਬਿਜ਼ਨਸਮੈਨ ਬੰਦਾ ਉਹਦੀ ਮਰਜ਼ੀ ਆ, ਕਿਉਂਕਿ ਉਹ ਬਿਜ਼ਨਸ ਕਰਦਾ ਆਪਣਾ, ਉਹਦੀ ਮਰਜ਼ੀ ਆਪਣਾ ਬੱਚਾ ਜਿੱਥੇ ਮਰਜ਼ੀ ਪੜ੍ਹਾਵੇ। ਜਦੋਂ ਸਰਕਾਰੀ ਬੰਦਿਆਂ ਦੇ ਬੱਚੇ, ਕਿਸੇ ਅਫਸਰ ਦੇ ਬੱਚੇ ਜਦੋਂ ਸਰਕਾਰੀ ਸਕੂਲ 'ਚ ਪੜ੍ਹਨਗੇ, ਉੱਥੇ ਮੈਂ ਕਹਿੰਦਾ ਆਪਣੇ ਸਿਕਿਉਰਿਟੀ ਵੀ ਮਿਲੂਗੀ ਔਰ ਟੀਚਰ ਵੀ ਪੂਰੇ ਹੋਣਗੇ, ਪੜ੍ਹਾਈ ਵੀ ਇੱਕ ਨੰਬਰ ਹੋਊਗੀ ਔਰ ਉੱਥੇ ਹਰ ਬੱਚਾ, ਹਰ ਵਰਗ ਉੱਥੇ ਬੱਚਾ ਪੜ੍ਹ ਸਕਦਾ ਵਾ। ਤੇ ਇਹੀ ਮੇਰੀ ਬੇਨਤੀ ਆ ਆਪਣੇ ਪ੍ਰਸ਼ਾਸਨ ਨੂੰ ਵੀ ਸਾਡੇ, ਫੇਰ ਵੀ ਚਲੋ ਘੁੰਮ ਫਿਰ ਕੇ ਆਪਾਂ ਇੱਥੇ ਆ ਜਾਂਦੇ ਆ ਵੀ ਅਸੀਂ ਇਹ ਕੰਮ ਕਰਨਾ ਚਾਹੁੰਦੇ। ਸਾਡੀ ਸੋਚ ਹੈ BSP party ਦੀ, ਇਹ ਸੋਚ ਨੂੰ ਇਹ ਲੈ ਕੇ ਚੱਲਦੇ। ਹਰੇਕ ਬੰਦੇ ਦਾ ਮਾਣ ਸਤਿਕਾਰ ਅਸੀਂ ਹਰੇਕ ਧਰਮ ਦਾ ਮਾਣ ਸਤਿਕਾਰ ਪੂਰਾ ਕਰਦੇ ਹਾਂ ਤੇ ਪੂਰਾ ਕਰਾਂਗੇ। ਹਾਂ, ਕੁਛ ਕੇ ਬੰਦੇ ਆ ਸਾਨੂੰ ਇਹ ਭੰਡਦੇ ਆ ਵੀ ਨਹੀਂ ਜੀ, ਇਹ ਤਾਂ ਬਸ ਉਹ ਦੂਜੇ ਬੰਦੇ ਆ, ਵੀ ਨਹੀਂ ਇਹਨੂੰ ਨਹੀਂ ਮੰਨਦੇ, ਇਹਨੂੰ ਇੱਕ ਨਹੀਂ, ਅਸੀਂ ਮਹਾਮਾਈ ਦਾ ਵੀ ਉਨਾ ਹੀ ਸਤਿਕਾਰ ਕਰਦੇ ਆ ਤੇ ਉਨੇ ਬਾਬਾ ਸਾਹਿਬ ਦਾ ਸਾਡਾ ਸਤਿਕਾਰ ਆ, ਉਨੇ ਹੀ ਸਾਡੇ ਹਿੰਦੂ ਧਰਮ ਦਾ ਪੂਰਾ ਸਤਿਕਾਰ ਆ, ਉਨੇ ਹੀ ਸਿੱਖ ਧਰਮ ਦਾ ਸਤਿਕਾਰ ਆ। ਵਾਹਿਗੁਰੂ ਜੀ ਦਾ ਖਾਲਸਾ ਹੀ ਉਨੇ ਕਰਦੇ, ਜੈ ਮਾਤਾ ਦੀ ਕਰਦੇ ਆ, ਜੈ ਸ਼੍ਰੀ ਰਾਮ, ਜੈ ਸੀਤਾ ਰਾਮ ਆ। ਪਹਿਲਾਂ ਤਾਂ ਆਪਾਂ ਜੈ ਸੀਤਾ ਰਾਮ ਕਹਿਣਾ ਸੀ। ਤੇ ਅਸੀਂ ਹਰੇਕ ਸਮਾਜ ਦੇ ਬੰਦੇ ਨੂੰ ਨਾਲ ਲੈ ਕੇ ਚੱਲਣਾ ਚਾਹੁੰਦੇ ਆ ਤੇ ਸਾਡੇ ਚੱਲਦੇ ਵੀ ਆ, ਪਰ ਲੋਕਾਂ ਦੇ ਵਿੱਚ ਫੁੱਟ ਪਾਈ ਹੋਈ ਆ ਜਿਹੜੀ BSP ਆ, ਇਹ ਇਕੱਲੀ ਵੀ ਆ ਦੋ ਕਾਸਟਾਂ ਤੋਂ ਸਾਨੂੰ ਕੀਤਾ ਹੋਇਆ। ਨਹੀਂ, ਬਹੁਜਨ ਸਮਾਜ ਮਤਲਬ ਬਹੁਜਨ ਸਾਰੇ, ਵੀ ਸਾਰੇ ਸਮਾਜ ਦੀ ਪਾਰਟੀ ਹੈ ਇਹ।
ਵੀ ਇਹ ਸਾਰਿਆਂ ਲਈ ਸੋਚਦੀ ਆ। ਔਰ ਅੱਗੇ ਵੀ ਜਿਹੜੇ ਸੰਵਿਧਾਨ ਦੇ ਵਿੱਚ ਹੱਕ ਦਿੱਤੇ ਲੇਡੀਜ਼ ਨੂੰ, ਸਾਰਿਆਂ ਨਾਲੋਂ ਵੱਧ ਲੇਡੀਜ਼ ਨੂੰ ਹੱਕ ਦਿੱਤਾ ਗਿਆ ਵਾ। ਔਰ ਉਹਦੇ 'ਚ ਇਹ ਨਹੀਂ ਲਿਖਿਆ ਵੀ ਇਹ ਵੀ ਛੋਟੀ ਕਾਸਟ ਤੋਂ ਆ ਜਾਂ ਵੀ ਕਿਹੜੀ ਕਾਸਟ ਤੋਂ ਆ, ਕੋਈ ਜੱਜ ਬਣਨਾ ਜਾਂ ਕੁਛ ਵੀ ਆ, ਲੇਡੀਜ਼ ਨੂੰ ਸਭ ਨਾਲੋਂ ਪਹਿਲ ਆ ਹਰੇਕ ਥਾਂ। ਤੇ ਸੰਵਿਧਾਨ ਨੂੰ ਸਮਝੋ, ਤੇ ਸੰਵਿਧਾਨ ਬਾਬਾ ਸਾਹਿਬ ਨੇ ਲਿਖਿਆ ਵਾ, ਤੇ ਕਿਸੇ ਦੀ ਐਵੇਂ ਸੁਣੀ ਸੁਣਾਈ ਗੱਲਾਂ 'ਚ ਨਾ ਆਓ। ਬਾਬਾ ਸਾਹਿਬ ਦੇ ਉੱਤੇ ਅੱਜ ਜਿਹੜਾ ਕੁਛ ਇਹ ਕਰ ਰਹੇ ਆ, ਕਰਾ ਰਹੇ ਆ, ਇਹ ਲੋਕਾਂ ਨੂੰ ਸਮਝ ਪੈ ਗਈ ਆ ਵੀ ਕਿਉਂ ਹੋ ਰਿਹਾ ਵਾ। ਆਉਣ ਵਾਲੇ ਟਾਈਮ 'ਚ 27 'ਚ ਇਲੈਕਸ਼ਨ ਆ, ਤੇ ਉੱਪਰ ਹੁਣ ਤੁਸੀਂ ਦੇਖਿਆ ਹੀ ਆਪਣੇ ਅਮਿਤ ਸ਼ਾਹ ਜੀ, ਗ੍ਰਹਿ ਮੰਤਰੀ ਜੀ, ਜਿਨ੍ਹਾਂ ਨੇ ਅੱਜ ਮੇਰੇ ਖਿਆਲ ਥੋੜ੍ਹਾ ਕੁ ਚਿਰ ਹੋਇਆ, ਮਹੀਨਾ ਕਿ ਵਿੱਚ, ਜਿੰਨਾ ਵੀ ਤੁਸੀਂ ਬਾਬਾ ਸਾਹਿਬ, ਬਾਬਾ ਸਾਹਿਬ ਕਰਦੇ ਆ, ਜੇ ਇੰਨਾ ਤੁਸੀਂ ਆਪਣੇ ਦੇਵੀ ਦੇਵਤਿਆਂ ਨੂੰ ਪੂਜਿਆ ਹੁੰਦਾ ਤੇ ਵੀ ਹੁਣ ਤੁਸੀਂ ਸੁਰਗਾਂ ਦੇ ਵਿੱਚ, ਤੁਹਾਡੇ ਸੱਤ ਜਨਮ ਸੁਰਗਾਂ ਦੇ ਵਿੱਚ ਲੰਘਣੇ ਸੀਗੇ। ਤੇ ਹੁਣ ਫੇਰ ਇਦਾਂ ਵਾ, ਜੇ ਇਦਾਂ ਦੀ ਗੱਲ ਹੈ ਵੀ ਤੁਸੀਂ ਵੀ ਇਦਾਂ ਕਰੋ ਵੀ ਚਲੋ ਕਿਤੇ ਪੂਜਾ ਪਾਠ ਕਰੋ, ਵੀ ਆਪਾਂ ਛੱਡੋ, ਤੁਸੀਂ ਰਾਜਨੀਤੀ ਕੀ ਲੈਣਾ ਵਾ, ਵੀ ਤੁਸੀਂ ਸਾਰੀ ਦਿਹਾੜੀ ਇਹ ਕਰਿਆ ਕਰੋ। ਮੇਰੇ ਹਿਸਾਬ ਨਾਲ ਮੈਂ ਤਾਂ ਕਦੇ ਦੇਖਿਆ ਨਹੀਂ ਅੱਜ ਤੱਕ ਤੁਹਾਨੂੰ ਕਿਤੇ ਵੀ ਤੁਸੀਂ ਵੀ ਭਗਵਾਨ ਦਾ ਨਾਂ ਲੈਂਦੇ, ਵੀ ਤੁਸੀਂ ਆ ਇੱਥੇ ਕਿਉਂ ਬੈਠੇ, ਜਾ ਕੇ ਤੁਸੀਂ ਆਪਣਾ ਸੁਰਗਾਂ 'ਚ ਬੈਠੋ। ਠੀਕ ਹੈ ਜੀ। ਮੈਂ ਅਮਿਤ ਸ਼ਾਹ ਜੀ ਨੂੰ, ਚਲੋ ਤੁਹਾਡੇ ਚੈਨਲ ਨਾਲ ਮੇਰੇ ਇੰਨਾ ਮੈਂ ਹੈ ਨਹੀਂ ਜਿੱਡੀ ਗੱਲ ਕਰਤੀ ਆ, ਪਰ ਸਾਡੇ ਦਿਲ ਦੇ ਅੰਦਰ ਇਹ ਸੀਗੀ ਤੇ ਅਸੀਂ ਉਹ ਗੱਲ ਤੁਹਾਡੇ ਚੈਨਲ ਮਾਧਿਅਮ ਰੱਖਤੀ ਆ ਵੀ ਇਸ ਗੱਲ ਨੂੰ ਵੀ ਲੋਕ ਸਮਝ ਕੇ ਚੱਲੋ ਵੀ ਇਹਨਾਂ ਦਾ ਕੀ, ਬੀਜੇਪੀ ਦਾ ਕੀ, ਮਤਲਬ ਕਿ ਪਾਲਿਸੀ ਕੀ ਆ। ਬੀਜੇਪੀ ਨੇ ਹੁਣ ਲੋਕ ਕਹਿ ਰਹੇ ਵੀ ਰੋਡ ਬੜੇ ਸ਼ਾਨਦਾਰ ਕੱਢਤੇ ਆ। ਮੈਂ ਕਿਹਾ ਰੋਡਾਂ ਤੇ ਗੱਡੀਆਂ ਚੱਲਣੀਆਂ, ਕਿਹਦੀਆਂ ਚੱਲਣੀਆਂ? ਮੰਤਰੀਆਂ ਦੀ ਚੱਲਣੀਆਂ। ਬਈ ਟ੍ਰੇਨਾਂ, ਬੁਲਟ ਟ੍ਰੇਨਾਂ ਆ ਗਈਆਂ। ਮੈਂ ਕਿਹਾ ਉਹ ਬੁਲਟ ਟ੍ਰੇਨਾਂ ਵਿੱਚ ਘੁੰਮਣਾ ਕਿਹਨੇ ਆ? ਗਰੀਬ ਬੰਦਾ ਤਾਂ ਨਹੀਂ ਘੁੰਮ ਸਕਦਾ। ਗਰੀਬ ਬੰਦਾ ਤਾਂ ਉਹੀ ਟ੍ਰੇਨ ਦੇ ਵਿੱਚ ਜਾਂਦਾ, ਚਾਲੂ ਡੱਬੇ ਦੇ ਵਿੱਚ ਜਾਂਦਾ ਜੀ। ਉਹ ਤੁਸੀਂ ਚਾਲੂ ਡੱਬੇ ਦੇਖ ਲਓ, ਜਾਂ ਮੈਂ ਤਕਰੀਬਨ ਜਾਂਦਾ ਹੀ ਰਹਿੰਦਾ ਵਾਂ ਟ੍ਰੇਨਾਂ ਦੇ ਵਿੱਚ, ਮੇਰਾ ਸਫ਼ਰ ਹੁੰਦਾ ਹੀ ਹੈ ਸਾਲ 'ਚ ਇੱਕ ਦੋ ਵਾਰੀ। ਤੇ ਜਿਹੜੇ ਸਾਡੇ ਰਿਜ਼ਰਵ ਡੱਬੇ ਵੀ ਹੈ ਨਾ, ਉਹਦੇ 'ਚ ਵੀ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਭਰਿਆ, ਔਰ ਉੱਥੇ ਕੋਈ ਬੋਲਣ ਵਾਲਾ ਨਹੀਂ। ਬੋਲਣਾ ਕਿਹਨੇ ਆ? ਇਹ 'ਚ ਗਰੀਬ ਤਬਕਾ ਆ। ਛਾਂਟੀ ਕਰਤੀ, ਬੁਲਟ ਟ੍ਰੇਨਾਂ ਚੱਲ ਗਈਆਂ ਤੇ ਆਪਣੇ ਹਾਈਵੇ ਆ ਬਣਾ ਤੇ ਚੰਗੇ, ਬਹੁਤ ਤਰੱਕੀ ਕੀਤੀ ਮੋਦੀ ਸਾਹਿਬ ਨੇ। ਚਲੋ ਅਸੀਂ ਕਹਿੰਦੇ ਵਧੀਆ ਤੁਸੀਂ ਕੀਤਾ, ਕਰਨਾ ਵੀ ਚਾਹੀਦਾ, ਠੀਕ ਆ, ਪਰ ਤੁਸੀਂ ਗਰੀਬ ਤਬਕੇ ਲਈ ਕੀ ਕੀਤਾ? ਅਸੀਂ ਇਹ ਕਹਿੰਦੇ ਆ ਜੇ ਗਰੀਬ ਤਬਕਾ ਤੁਸੀਂ ਉਹ ਤਾਂ ਸਾਰਾ ਪ੍ਰਾਈਵੇਟ ਕਰਤਾ ਮਹਿਕਮਾ, ਜਿੱਥੇ ਇੱਕ ਸਫਾਈ ਕਰਮਚਾਰੀ ਆਪਣਾ ਕੰਮ ਕਰਕੇ ਵਧੀਆ ਨਿਆਣਿਆਂ ਨੂੰ ਪੜ੍ਹਾਉਣ ਲੱਗ ਗਿਆ ਸੀਗਾ ਵਧੀਆ, ਉਹ ਸਾਰਾ ਹੀ ਪ੍ਰਾਈਵੇਟ ਕਰਤਾ। ਸਾਡੇ ਸਮਾਜ ਦੇ ਬੰਦੇ ਐਮਪੀ, ਐਮਐਲਏ ਤੇ ਹੁਣ ਨਗਰ ਕੌਂਸਲਰ ਵੀ ਚਲੋ ਬਣੀ ਆ, ਮੈਂ ਇਹ ਜਾਤੀ ਪਾਤ ਨਹੀਂ ਕਰਦਾ, ਮੈਂ ਨਾਰਮਲ ਜਿਹੀ ਗੱਲ ਕਰਦਾ ਵੀ ਅੱਗੇ ਵੀ ਸਾਡੇ ਸਮਾਜ ਦੇ ਪ੍ਰਧਾਨ ਰਹਿ ਚੁੱਕੇ ਉਹਦੇ ਵਿੱਚ ਤੇ ਸੀਗੇ ਵੀ, ਹੁਣ ਵੀ ਹੈਗੇ ਆ। ਤੇ ਇਹਨਾਂ ਨੇ ਸਾਡੇ ਸਮਾਜ ਦੇ ਲਈ ਕਦੀ ਸੋਚਿਆ ਹੀ ਨਹੀਂ ਹੈਗਾ। ਵੀ ਇਹਨਾਂ ਨੂੰ ਮੈਂ ਇੱਕ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਆ ਵੀ ਤੁਸੀਂ ਇਹ ਜਿਹੜਾ ਆਪਣਾ ਸਫਾਈ ਕਰਮਚਾਰੀ ਆ, ਸਾਰਿਆਂ ਨਾਲੋਂ ਪਹਿਲਾਂ ਪਹਿਲ ਦੇ ਆਧਾਰ ਤੇ ਵੀ ਉੱਪਰ ਤੱਕ ਇਹਨਾਂ ਦੀ ਗੱਲ ਲੈ ਕੇ ਜਾਓ। ਸਾਰਿਆਂ ਨਾਲੋਂ ਔਖਾ ਕੰਮ ਇਹਨਾਂ ਦਾ ਆ ਤੇ ਸਭ ਨਾਲੋਂ ਘੱਟ ਤਨਖਾਹ ਵੀ ਇਹਨਾਂ ਦੀ ਆ, ਸਾਰਿਆਂ ਨਾਲੋਂ ਘੱਟ ਤਨਖਾਹ ਇਹਨਾਂ ਦੀ ਆ ਜਿਹੜੇ ਸਾਡੇ ਸਫਾਈ ਕਰਮ। ਮੇਰਾ ਸਾਰਿਆਂ ਨਾਲੋਂ ਵੱਡਾ ਦੁੱਖ ਸ਼ਹਿਰ ਦੇ ਵਿੱਚ ਇਹ ਆ। ਦੂਜਾ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਸ਼ਰਾਬ ਦੇ ਠੇਕੇ ਆ, ਵੀ ਇਹਨਾਂ ਦੇ ਬੋਰਡ ਲੱਗੇ ਆ, ਤੁਸੀਂ ਆ ਕੇ ਚੈੱਕ ਤਾਂ ਕਰੋ ਕੀ ਗੱਲ, ਤੇ ਚਲੋ ਮੈਂ ਤੁਹਾਨੂੰ ਹੁਣ ਵੀ ਅਪੀਲ ਕਰਾਂ, ਤੁਸੀਂ ਇੱਕ ਵਾਰੀ ਕੈਮਰਾ ਜਾਂਦੇ ਜਾਂਦੇ ਜੇ ਘੁਮਾ ਜਿਓ ਤਾਂ ਬਹੁਤ ਵਧੀਆ ਗੱਲ ਆ ਵੀ ਇਹਨਾਂ ਦੇ ਨਿਗਾਹ 'ਚ ਆ ਜਾਵੇ। ਉੱਦਾਂ ਤਾਂ ਸਾਡੇ ਸਾਰੇ ਲੀਡਰ ਲੋਕਲ ਹੀ ਆ, ਸਾਰੇ ਘੁੰਮਦੇ ਰਹਿੰਦੇ ਆ। ਲੋਕਾਂ ਨੂੰ ਇਸ ਚੀਜ਼ ਨਾਲ ਕੋਈ ਮਤਲਬ ਨਹੀਂ ਜੀ। ਬੋਰਡ ਲੱਗੇ ਆ, ਲੀਡਰਾਂ ਦੇ ਨਿਆਣੇ ਕੋਈ ਸਾਰੇ ਬਾਹਰ ਆ, ਜਿਹੜੇ ਚੰਗੇ ਲੀਡਰ, ਵਧੀਆ ਲੀਡਰ ਆ, ਜਿੰਨੀਆਂ ਵੀ ਪਾਰਟੀਆਂ ਨੇ ਨਾ। ਇੱਕ BSP ਆ, ਜਿਹਨਾਂ ਦੇ ਨਿਆਣੇ ਇੱਥੇ ਹੱਲੇ ਵੀ BSP ਦੇ ਬੱਚੇ ਸਕੂਲ, ਸਰਕਾਰੀ ਸਕੂਲਾਂ 'ਚ ਪੜ੍ਹਦੇ ਆ। ਜਿਹੜੀ ਪਾਰਟੀ, ਸਾਡੇ ਵਰਕਰਾਂ ਦੇ ਵਿੱਚ ਜੋਸ਼ ਬਹੁਤ ਆ, ਸਾਡੇ ਲੀਡਰਾਂ ਦੇ ਵਿੱਚ ਬਹੁਤ ਜੋਸ਼ ਆ ਔਰ ਬਹੁਤ ਧੜੱਲੇ ਨਾਲ ਕੰਮ ਕਰਦੇ ਆ। ਪਰ ਕੀ ਕਰੀਏ ਅਸੀਂ, ਸਾਨੂੰ ਗੁੰਮਰਾਹ ਕੀਤਾ ਜਾਂਦਾ, ਸਾਨੂੰ ਵੰਡ ਦਿੱਤਾ ਜਾਂਦਾ। ਚੰਨੀ ਸਾਹਿਬ, ਇਹ ਚੰਨੀ ਸਾਹਿਬ ਸਾਡੇ ਸਮਾਜ ਚੋਂ ਆ, ਚੰਨੀ ਸਾਹਿਬ ਨੂੰ ਆਪਣੇ ਰਹਿ ਚੁੱਕੇ ਆ। ਇੱਕ ਪਿੱਛੇ ਗੱਲ ਚੱਲਦੀ ਯਾਰ, ਆਪਣੇ ਸਮਾਜ ਦੇ ਚੰਨੀ ਸਾਹਿਬ ਆਏ ਸੀ, CM ਰਹਿ ਚੁੱਕੇ ਸੀ, ਇੰਨਾ ਕੰਮ ਕੀਤਾ। ਉਹ ਸਾਨੂੰ ਚੰਨੀ ਸਾਹਿਬ ਇਹ ਦੱਸ ਦੇਣ ਸਾਡੇ ਮੈਂ ਬਾਹਰ ਕਿਉਂ ਜਾਵਾਂ, ਆਪਣਾ ਪਰਿਵਾਰ ਲੈ ਕੇ ਚੱਲੂੰਗਾ, ਸਾਡਾ ਸ਼ਹਿਰ ਮੇਰਾ ਪਰਿਵਾਰ ਆ, ਵੀ ਸਾਡੇ ਨਗਰ ਕੌਂਸਲ 'ਚ ਕਿੰਨੇ ਤੁਸੀਂ ਬੰਦੇ ਪੱਕੇ ਕਰਤੇ? ਸਾਨੂੰ ਚੰਨੀ ਸਾਹਿਬ ਇਹਦਾ ਜਵਾਬ ਦੇ ਦੇਣ, ਕਿੰਨੇ ਤੁਸੀਂ ਪੱਕੇ ਕਰਤੇ, ਕਿੰਨੇ ਸਰਕਾਰੀ ਸਕੂਲ 'ਚ ਟੀਚਰ ਦੇ ਦਿੱਤੇ? ਸਰਕਾਰੀ ਸਕੂਲਾਂ 'ਚ ਸਭ ਨਾਲੋਂ ਵੱਧ ਸਾਡੇ SC ਸਮਾਜ ਦਾ ਬੱਚਾ ਪੜ੍ਹਦਾ ਆ, ਗਰੀਬ ਤਬਕਾ ਪੜ੍ਹਦਾ, ਕਿੰਨੇ ਟੀਚਰ ਦਿੱਤੇ ਤੁਸੀਂ? ਉੱਤਲੇ ਲੈਵਲ ਦੀਆਂ ਚਲੋ ਮੈਂ ਗੱਲਾਂ ਨਹੀਂ ਕਰਨੀਆਂ ਵਾ ਤੇ ਨਾ ਹੀ ਮੈਨੂੰ ਸ਼ੋਭਾ ਦਿੰਦੇ ਵੀ ਸਾਡੇ ਉੱਪਰ ਲੀਡਰ ਇੱਧਰ, ਪਰ ਮੈਂ ਆਪਣੇ ਸਿਰਫ ਪਰਿਵਾਰ ਦੀ ਗੱਲ ਲੈ ਕੇ ਚੱਲੂੰਗਾ, ਸਾਡੇ ਸ਼ਹਿਰ ਦੀ, ਸਾਡੇ ਮੁਹੱਲੇ ਦੀ ਗੱਲ ਲੈ ਕੇ ਚੱਲੂੰਗਾ। ਮੁਹੱਲੇ ਦੇ ਵਿੱਚ ਅਸੀਂ ਕਈ ਵਾਰੀ ਲਿਖ ਕੇ, ਮੈਂ ਲਿਖਤ ਮੇਰੇ ਤੋਂ ਰਿਟਰਨ ਪਏ ਆ, ਨਗਰ ਕੌਂਸਲ ਦੇ ਆਇਆ ਵੀ ਸਾਡੇ ਇੱਥੇ ਅਵਾਰਾ ਕੁੱਤੇ ਬਹੁਤ ਆ, ਵੀ ਜਿਹੜੇ ਪਸ਼ੂ ਅਵਾਰਾ ਬਹੁਤ ਘੁੰਮਦੇ ਆ, ਵੀ ਉਹ ਤੋਂ ਧਿਆਨ ਦਿੱਤਾ ਜਾਵੇ। ਉਹਦੇ ਸਾਨੂੰ ਮੂਹਰੇ ਕੀ ਜਵਾਬ ਮਿਲਦਾ ਹੈ? ਸਾਡੇ ਕੋਲ ਟੀਮ ਹੈ ਨਹੀਂ ਵੀ ਇਸ ਕੰਮ ਦੀ। ਮੈਂ ਕਿਹਾ ਟੀਮ ਹੈ ਨਹੀਂ, ਤੁਸੀਂ ਬਾਹਰੋਂ ਮੰਗਾਓ ਟੀਮ, ਵੀ ਜ਼ਿੰਮੇਵਾਰੀ ਤਾਂ ਸਾਡੀ ਬਣਦੀ ਆ। ਇਹ ਜੀ
ਨਹੀਂ, ਗਊ ਸੈਸ ਵੀ ਲਿਆ ਜਾਂਦਾ, ਗਊ ਉੱਤੇ ਟੈਕਸ ਵੀ ਜਿਹੜਾ ਗਊ ਤੇ ਲਿਆ ਜਾਂਦਾ, ਵੀ ਪ੍ਰਬੰਧ ਕਰਨਾ ਸਰਕਾਰ ਦਾ, ਕਿਉਂਕਿ ਇਹ ਜਿਹੜਾ ਲੋਕ ਆ ਉਹ ਟੈਕਸ ਵੀ ਦਿੰਦੇ ਆ ਗਊ ਸੈਸ।
ਤੁਸੀਂ ਦੇਖਿਆ ਹੋਣਾ ਜਦੋਂ ਮੈਂ ਆਪਣੇ ਲੋਕ ਇਨਸਾਫ ਪਾਰਟੀ ਦੇ ਵਿੱਚ ਵਾਈਸ ਪ੍ਰਧਾਨ ਕਰਾਇਆ ਸੀਗਾ ਤੇ ਬਾਅਦ ਚ ਸੀਨੀਅਰ ਵਾਈਸ ਪ੍ਰਧਾਨ ਮੈਂ ਛੱਡ ਕੇ BSP join ਕੀਤੀ ਆ, ਲੋਕ ਇਨਸਾਫ ਪਾਰਟੀ ਦੀ।
ਉਹ ਕੀ ਕਾਰਨ ਸੀ?
ਉਹ ਕਾਰਨ ਇਹ ਸੀਗਾ ਵੀ ਜਿਹੜਾ ਕਿ ਲੋਕਾਂ ਦੇ ਅਸੀਂ ਕੁਛ ਬੈਂਸ ਸਾਹਿਬ ਕੋਲ ਸਾਨੂੰ ਕੰਮ ਸੀ ਤੇ ਆਮ ਲੋਕਾਂ ਦੇ ਕੰਮ ਸੀ, ਅਸੀਂ ਉਹ ਕੰਮ ਲੈ ਕੇ ਗਏ ਹਾਂ। ਸਾਡਾ ਪਰਸਨਲ ਕੋਈ ਕੰਮ ਨਹੀਂ, ਸ਼ਹਿਰ ਦਾ ਕੰਮ ਸੀ। ਇੱਕ ਕੰਮ ਛੱਡ, ਦੋ ਕੰਮ, ਤਿੰਨ ਕੰਮ ਛੱਡ, ਵੀ ਉਹਨਾਂ ਨੇ ਸਾਨੂੰ ਇਗਨੋਰ ਕੀਤਾ। ਉਹਨਾਂ ਤੋਂ ਲੁਧਿਆਣੇ ਤੋਂ ਫੁਰਸਤ ਨਹੀਂ। ਉਹ ਸਾਨੂੰ ਇੱਕ ਉਹਨਾਂ ਨੇ ਆਪਣੀ ਪਾਰਟੀ ਬਣਾ ਸਾਨੂੰ ਵਰਤਿਆ, ਠੀਕ ਆ। ਪਰ ਮੈਨੂੰ ਕਹਿੰਦੇ ਦੇਰ ਆਏ ਦਰੁਸਤ ਆਏ, ਆਪਣੇ ਘਰ ਦੀ ਘਰ ਆਪਣਾ ਪਰਿਵਾਰ ਹੀ ਪਿੱਛੇ ਭਰਾ ਹੀ ਕੰਮ ਆਉਂਦੇ, ਮਤਲਬ ਸਾਡੀ ਪਾਰਟੀ ਤੇ ਸਾਡਾ ਪਰਿਵਾਰ ਆ BSP। ਮੈਂ ਬਹੁਤ ਦੇਰ ਬਾਅਦ ਭਟਕਿਆ ਸੀਗਾ, ਇਸ ਪਾਰਟੀ ਦੇ ਵਿੱਚ ਆਇਆ ਤੇ ਜਿੱਦਾਂ ਵੀ ਆਇਆ, ਦੇਰ ਆਇਆ ਦਰੁਸਤ ਆਇਆ। ਪਰ ਹੁਣ ਆਪਣਾ ਜਿਹੜਾ ਗਾ ਮਨ ਆ, ਦਿਮਾਗ ਆ, ਇੱਥੇ ਸੰਤੁਸ਼ਟੀ ਆ ਮੈਨੂੰ ਵੀ ਹਾਂ ਵੀ ਵਾਕਿਆ ਇੱਥੇ ਸਮਾਜ ਦੀ ਗੱਲ ਆ, ਵੀ ਜਿਹੜੀਆਂ ਹੁਣ ਤੁਹਾਨੂੰ ਗੱਲਾਂ ਕਰਦਾ ਹਟਿਆ ਵੀ ਸਾਡੇ ਲੋਕਾਂ ਨੂੰ ਧੱਕਾ ਹੋ ਰਿਹਾ ਵਾ, ਲੋਕੀ ਕੱਚੇ ਕੀਤੇ ਜਾ, ਵੀ ਹੁਣ ਸਭ ਕੁਝ ਪ੍ਰਾਈਵੇਟ ਕਰਤਾ ਵਾ। ਫਿਰ ਤੁਸੀਂ ਜੇ ਪ੍ਰਾਈਵੇਟ ਕਰਤਾ ਵੀ ਮੰਤਰੀ ਪਦ ਕਿਉਂ ਨਹੀਂ ਪ੍ਰਾਈਵੇਟ ਕਰਦੇ ਆ? ਬੱਤੀਆਂ ਛੱਡ ਦਿਓ, ਤੁਸੀਂ ਆਪਣੀ ਸਿਕਿਉਰਿਟੀ ਪ੍ਰਾਈਵੇਟ ਦੂਜੀ ਲਓ, ਵੀ ਇਹੀ ਪ੍ਰਾਈਵੇਟ ਕਰਨਾ ਥੱਲੜਾ। ਹੁਣ ਤੁਸੀਂ ਅਗਨੀਪਥ ਦੇਖ ਲਓ, ਆਪਣੇ ਅਗਨੀਪਥ, ਅਗਨੀਵੀਰ ਸੌਰੀ, ਤੇ ਉਹਦਾ ਕੀ ਕਰਤਾ ਜੀ, ਉਹਨਾਂ ਨੂੰ 10-12 ਲੱਖ ਰੁਪਏ ਸਾਲ ਜੇ, ਉਸ ਤੋਂ ਬਾਅਦ ਨਾਲ ਹੀ ਉਸ ਤੋਂ ਖਤਮ ਕਰਤਾ ਉਹਦਾ ਫੌਜੀਆਂ ਦਾ, ਵੀ ਕੋਈ ਰਿਟਾਇਰਮੈਂਟ ਨਹੀਂ, ਦੂਜੀ ਵੀ ਕੋਈ ਪੈਨਸ਼ਨ ਨਹੀਂ ਆਣੀ। ਸਾਰਿਆਂ ਦਾ ਇੱਕ ਇਹ ਸਫਾਈ ਦਾ, ਦੂਜਾ ਬਾਰਡਰ ਦਾ।
ਦੂਜਾ ਬਾਰਡਰ ਤੇ ਲੜਨਾ, ਉਹ ਮਰ ਜਾਵੇ, ਕੁਛ ਹੋ ਜਾਵੇ, ਉਹਨਾਂ ਦੇ ਪਰਿਵਾਰ, ਨਿੱਕੇ ਨਿੱਕੇ ਬੱਚੇ, ਕੋਈ ਕਿਸੇ ਨੂੰ ਨੌਕਰੀ ਨਹੀਂ ਮਿਲਣੀ। ਅੱਗੇ ਹੁੰਦਾ ਸੀਗਾ ਜੇ ਬਾਰਡਰ ਤੇ ਕੋਈ ਉਹਨੂੰ ਮੁਆਵਜ਼ਾ ਵੀ ਮਿਲਦਾ ਸੀ ਤੇ ਨੌਕਰੀ ਵੀ ਮਿਲਦੀ ਸੀ ਸੰਵਿਧਾਨ ਦੇ ਮੁਤਾਬਕ। ਇਹਨਾਂ ਨੇ ਸੰਵਿਧਾਨ ਨੂੰ ਇੰਨਾ ਕੁ ਅੰਦਰੋਂ ਵੱਢ ਦਿੱਤਾ ਵਾ, ਅੰਦਰੋਂ ਇੰਨਾ ਕੱਟੀ ਵੱਢੀ ਜਾ ਰਹੇ ਸਾਡੇ ਲੋਕ ਨਾ, ਫਿਰ ਵੀ ਨਹੀਂ ਯਾਰ ਕਿੱਥੇ, ਇਹ ਵੀ ਸੰਵਿਧਾਨ ਦੇ ਨਾਲ ਹੀ ਚੱਲਦੇ ਆ। ਇਹ ਆਪਣੀ ਸੰਵਿਧਾਨ ਦੇ ਨਾਲ ਚੱਲਦੇ ਹੁੰਦੇ ਤੇ ਗੱਲਾਂ ਨਹੀਂ ਹੁੰਦੀਆਂ ਅੱਜ ਆਪਣੇ ਲੋਕ ਸਭਾ 'ਚ, ਵਿਧਾਨ ਸਭਾ 'ਚ ਜੋ ਵੀ ਗੱਲਾਂ ਇਹ ਕਰਦੇ ਅੱਜ, ਇਹ ਗੱਲਾਂ ਨਹੀਂ ਹੁੰਦੀਆਂ। ਔਰ ਜਿਹੜਾ ਵਾਕਿਆ ਸਮਾਜ ਸਾਡਾ ਪਿੱਛੇ ਛੱਡਤਾ ਆ, ਤੇ ਉਹਦੇ ਲਈ ਮੈਂ ਲੋਕਾਂ ਨੂੰ ਫੇਰ ਫੇਰ ਬਾਰ-ਬਾਰ ਤੁਹਾਡੇ ਚੈਨਲ ਰਾਹੀਂ ਅਪੀਲ ਕਰਦਾ ਆ ਵੀ ਤੁਸੀਂ ਜਾਗੋ ਤੇ ਪਛਾਣੋ ਵੀ ਤੁਹਾਡੇ ਹੱਕਾਂ ਲਈ ਕੌਣ। ਅੱਛਾ ਹਾਂ, ਇੱਕ ਗੱਲ ਹੋਰ ਆ, ਜਦੋਂ ਸਮਾਜ ਤੇ ਭੀੜ ਪੈਂਦੀ ਆ, ਬਾਬਾ ਸਾਹਿਬ ਤੇ ਭੀੜ ਪੈਂਦੀ ਆ, ਉਹ ਕੱਲਾ ਬੀਐਸਪੀ ਕਿਉਂ ਉੱਥੇ ਖੜਾ ਹੁੰਦਾ ਵੀ ਬਾਕੀ ਆਪਣੇ ਝੰਡੇ ਕਿਉਂ ਨਹੀਂ ਲੈ ਕੇ ਆਉਂਦੇ? ਕਾਂਗਰਸ ਚਲੋ ਆ ਗਈ, ਇੰਨੀ ਬੀਐਸਪੀ ਦੀ ਆ ਵੋਟ ਤਾਂ ਸਾਰਿਆਂ ਨਾਲੋਂ ਵੱਧ ਕਾਂਗਰਸ ਨੂੰ ਜਾਂ ਬੀਜੇਪੀ ਨੂੰ ਸਭ ਨਾਲੋਂ ਵੱਧ ਪੈਂਦੀ ਨਾ ਜੀ, ਸਭ ਨਾਲੋਂ ਵੱਧ ਝਾੜੂ ਨੂੰ ਪਈ ਵੋਟ। ਉਹ ਕਿਉਂ ਨਹੀਂ ਆਏ ਉਹਨਾਂ ਦੇ ਨਿਕਲ ਕੇ ਅੰਦਰੋਂ ਬਾਹਰ? ਕਿਉਂ ਨਹੀਂ ਆਏ ਜੀ? ਚਲੋ ਝਾੜੂ ਦੀ ਸਰਕਾਰ ਹੈ ਜੀ, ਇਹ ਅਸੀਂ ਤਾਂ ਸਰਕਾਰ ਨੂੰ ਓਪੋਜਿਟ ਪਾਰਟੀ ਅਸੀਂ ਕਰਦੇ ਹਾਂ, ਹਨਾ? ਤੇ ਬਾਕੀ ਬੀਜੇਪੀ ਕਿੱਥੇ ਚਲ ਗਈ? ਸਾਡੇ ਸਮਾਜ ਦੇ ਬੰਦੇ ਬੀਜੇਪੀ 'ਚ ਜਾ ਕੇ ਬੈਠੇ ਆ, ਉਹ ਕਿਉਂ ਨਹੀਂ ਆਉਂਦੇ ਲੈ ਕੇ ਬੀਜੇਪੀ ਨੂੰ ਮੂਹਰੇ? ਕੋਈ ਨਹੀਂ ਨਿਕਲਿਆ, ਕੋਈ ਬੀਜੇਪੀ ਦਾ ਕੋਈ ਬੰਦਾ ਵੀ ਨਿਕਲਿਆ ਹੋਵੇ। ਅੱਛਾ, ਵੋਟਾਂ ਵੇਲੇ ਆਏ, ਨਹੀਂ ਜੀ ਬੀਜੇਪੀ ਤੁਹਾਡੀ ਆ, ਬੀਜੇਪੀ ਆਪਾਂ ਭਾਈਚਾਰਾ ਆ, ਹਨਾ? ਤੁਸੀਂ ਰੋਜ਼ ਤਕਰੀਬਨ ਵੀਡੀਓ ਮੈਂ ਦੇਖਦਾ ਹੀ ਆ, ਬੀਜੇਪੀ ਵਾਲੇ ਜਾਂਦੇ ਕਿਤੇ, ਜੇ ਕਿਤੇ ਉਹਨਾਂ ਦੇ ਘਰ ਪਾਣੀ ਵੀ ਪੀਣਾ ਪੈ ਜਾਂਦਾ ਨਾ, ਤੇ ਨਹੀਂ ਸਵਾਲ ਨਹੀਂ ਪੈਦਾ ਹੁੰਦਾ, ਪਾਣੀ ਵੀ ਪੀ ਲੈਣ ਜਾਂ ਉੱਥੋਂ ਪ੍ਰਸ਼ਾਦ ਲੈ ਕੇ ਤਾਂ ਉੱਥੋਂ ਕੁਛ ਖਾ ਲੈਣ।
ਠੀਕ ਹੈ ਜੀ, ਇਹ ਸਨ ਮੇਰੇ ਨਾਲ ਗੁਰਾਇਆ ਸਿਟੀ ਦੇ ਪ੍ਰਧਾਨ ਦਇਆ ਸ਼ੰਕਰ ਜੀ, ਜਿਨ੍ਹਾਂ ਅੰਦਰ ਇੱਕ ਨਵਾਂ ਜੋਸ਼ ਆ, ਨਵੀਆਂ ਉਮੰਗਾਂ ਆ, ਸਮਾਜ ਪ੍ਰਤੀ ਕਾਫੀ ਚਿੰਤਤ ਆ, ਗੁਰਾਇਆਂ ਪ੍ਰਤੀ ਕਾਫੀ ਚਿੰਤਤ ਆ। ਤੇ ਰਕੇਸ਼ ਕੁਮਾਰ ਕਾਕੂ ਜੀ, ਜੋ ਕਾਫੀ ਜਾਣਕਾਰੀ ਰੱਖਦੇ ਆ ਬਾਬਾ ਸਾਹਿਬ ਡਾਕਟਰ ਅੰਬੇਦਕਰ ਜੀ ਦੇ ਮਿਸ਼ਨ ਬਾਰੇ, ਇਹ ਵੀ ਕਾਫੀ ਸਮੇਂ ਤੋਂ ਇਸ ਮਿਸ਼ਨ ਦੇ ਵਿੱਚ ਲੱਗੇ ਹੋਏ ਆ, ਲਗਾਤਾਰ ਆਪਣੀਆਂ ਸੇਵਾਵਾਂ ਤਨ ਮਨ ਧਨ ਨਾਲ ਦੇ ਰਹੇ ਆ। Chetna Channel ਲਈ ਪ੍ਰਦੀਪ ਰਾਜਾ।